ਕੰਮ ਧੰਦੇ ਤਾਂ ਹੋ ਗਏ ਬੀਬੀ। ਦੀਦੀ ਕਿੱਧਰ ਚਲੇ ਗਏ? ਦਿਖਦੇ ਹੀ ਨਹੀਂ ਹੈਗੇ।
ਭਾਈ ਮੈਨੂੰ ਲੱਗਦਾ ਹੈ ਇੱਧਰ ਹੀ ਵਗ ਗਈ, ਆਉਂਦੀ ਹੋਊ।
ਅੱਛਾ ਠੀਕ ਹੈ।
ਆਈ ਆਉਂਦੀ।
ਮੈਂ ਕਿਹਾ ਪਤਾ ਨਹੀਂ ਕਿੱਧਰ ਚਲੇ ਗਏ, ਦਿਖੇ ਨਹੀਂ ਹੈਗੇ।
ਹਾਂ ਆਹ ਕੰਮ ਜਿਹਾ ਆਉਂਦੀ ਹੋਊ ਬਸ।
ਕੰਮ ਤਾਂ ਹੋ ਗਏ ਸਾਰੇ। ਠੀਕ ਹੈ।
ਹੋਰ ਵੀ ਵੀ ਆਏ ਸੁਣ ਕੇ ਆਈ ਹਾਂ ਮੈਂ ਤਾਂ ਜਸਵਿੰਦਰ ਤੋਂ, ਕਹਿੰਦੀ ਵੀ ਵਰਤ ਨੇ।
ਅੱਛਾ, ਵਰਤ ਤਾਂ ਫਿਰ
ਹਾਂ, ਕ- ਦੋ ਤਰੀਕ ਦੇ ਕਹਿੰਦੀ ਆ।
ਦੋ ਤਰੀਕ ਦੇ ਕਹਿੰਦੀ ਆ, ਮੈਂ ਸੁਣ ਕੇ ਆਈ ਸੀ ਵੀ ਦੋ ਤਰੀਕ ਦੇ ਕਹਿੰਦੇ ਨੇ ਵਰਤ।
ਅੱਛਾ, ਹੋਰ ਮੈਨੂੰ ਵੀ ਉਹਨੇ ਦੱਸਿਆ, ਕਹਿੰਦੀ ਦੋ ਤਰੀਕ ਦੇ ਵਰਤ ਆ ਗਏ, ਕਹਿੰਦੀ ਤੁਸੀਂ ਤਿਆਰੀ ਤੁਰੀ ਕਰ ਲਈ।
ਕਰ ਲਓ ਫਿਰ।
ਹੋਰ ਫਿਰ ਤਾਂ ਕੱਪ ਕੱਪੜੇ ਵੀ ਨਵੇਂ ਚਾਹੀਦੇ ਨੇ।
ਕੱਪੜੇ ਲੀੜੇ ਦਾ ਵੀ ਲਿਆਉਣਾ ਪਊਗਾ।
ਨਵੇਂ ਚਾਹੀਦੇ ਨੇ, ਲਿਆਓ ਭਾਈ, ਦੱਸੋ ਕਿਹੜੇ ਦਿਨ ਲਿਆਉਣੇ ਨੇ। ਹੁਣ ਤੁਸੀਂ ਐ ਨਾ ਕਰੋ, ਜਿਹੜੇ ਤੁਹਾਡੇ ਪੇਕਿਆਂ ਨੇ ਦਿੱਤੇ ਨੇਗੇ ਰੱਖੜੀਆਂ ਨੂੰ, ਉਹ ਸਵਾ ਲੈਂਦੀਆਂ।
ਅੱਛਾ, ਉਹ ਤਾਂ ਨਾ ਰੰਗ ਜੇ ਫਿੱਕੇ ਵਾਲੇ ਨੇ।
ਨਹੀਂ ਨਹੀਂ
ਨਹੀਂ, ਆਪਾਂ ਤਾਂ ਨਵੇਂ ਲਿਆਵਾਂਗੇ ਬੀਬੀ, ਸਾਰਾ ਕੁਝ ਨਵਾਂ ਹੁੰਦਾ।
ਅੱਛਾ ਨਵੇਂ ਲਿਆਉਂਗੀਆਂ
ਉਹ ਤਾਂ ਕਹਿੰਦੇ ਵੀ ਐਂ ਹੁੰਦਾ ਨਾ ਫਿਰ ਨਾ ਸਹੁਰਿਆਂ ਦਾ ਹੁੰਦਾਗਾ, ਤੇ ਨਾਲੇ ਵੀ ਉਹ ਤਾਂ ਰੰਗ ਫਿੱਕਾ ਹੀ ਨੇਗੇ।
ਤੇ ਫਿੱਕੇ ਰੰਗ ਦੇ ਐਂ ਕਰੋ ਭਾਈ ਫਿਰ ਲਿਆਓ।
ਹਾਂ, ਨਾਲ ਤਾਂ ਚੂੜੀਆਂ ਚਾੜੀਆਂ ਲਿਆਉਣੀਆਂ ਨੇਗੀਆਂ।
ਅੱਛਾ
ਹੋਰ ਮਹਿੰਦੀ ਮੁੰਦੀ ਵੀ ਸਾਰਾ ਕੁਝ ਫਿਰ ਮਾਨਸਾ ਤੋਂ ਹੀ ਲਿਆਵਾਂਗੇ।
ਲਿਆਓ ਫਿਰ, ਚੱਲ ਦੇਖ ਲਓ ਕਦੋਂ ਚੱਲਣਾ ਹੈ।
ਹੋਰ
ਤੇ ਮੈਂ ਤਾਂ ਕਹਿੰਦੀ ਅੱਜ ਹੀ ਵਕਤ ਚੱਲਦੇ ਆ, ਵਗ ਜਾਓ ਫਿਰ,
ਹੋਰ ਅੱਜ ਹੀ ਚੱਲਦੇ ਆ, ਨਾਲੇ ਮੌਸਮ ਵਧੀਆ ਆ ਅੱਜ।
ਐਂ ਕਰ ਲਓ।
ਠੀਕ ਆ।
ਹਾਂ ਤੁਸੀਂ ਦੋਨੇ ਜਾਣੀਆਂ ਜਾ ਆਉਂਗੀਆਂ।
ਅੱਜ ਚੱਲਦੇ ਆ ਆਪਾਂ, ਵਧੀਆ ਲਿਆਵਾਂਗੇ ਸੂਟ।
ਨਹੀਂ ਫਿਰ ਆਏ ਆਗਾ ਵੀ ਦੀਦੀ ਘਰੇ ਕੰਮ ਕਰ ਲੂਗੀ,
ਅੱਛਾ ਆਪਾਂ ਦੋਨੇ ਵਕਤ ਚੱਲੀਏ, ਚੱਲ ਫਿਰ ਆਪਾਂ ਐਂ ਕਰ ਲੈਂਦੇ ਹਾਂ।
ਆਪਾਂ ਦੋਨੇ ਵਗ ਚੱਲ।
ਐਂ ਕਰਿਓ ਫਿਰ ਤੁਸੀਂ ਤੇ ਦੇਖ ਕੇ ਲਿਆਇਓ, ਬਾਹਲੇ ਮਹਿੰਗੇ ਨਾ ਲਿਆਇਓ।
ਚੱਲ ਦੇਖ ਲਾਂਗੇ ਉੱਥੇ ਉੱਥੇ ਦੇਖ।
ਹੈਂ ਆਹੋ ਵਕਤ ਚੱਲਦੇ ਹਾਂ ਤੇ ਤੂੰ ਫਿਰ ਘਰੇ ਕੰਮ ਕਰ ਲੈ, ਅਸੀਂ ਜਾ ਆਉਂਦੇ ਹਾਂ।
ਚਲੋ ਠੀਕ ਆ, ਮੈਂ ਕੰਮ ਕਰ ਲੈਂਦੀ ਹਾਂ, ਤੁਸੀਂ ਲਿਆਓ।
ਠੀਕ ਹੈ ਚੰਗਾ।
ਚੱਲ ਫਿਰ ਦੇਖਦੇ ਹਾਂ।
ਬੀਬੀ ਫਿਰ ਪੈਸਿਆਂ ਦਾ ਕਿਵੇਂ ਕਰਾਂਗੇ ਹੁਣ?
ਪੈਸਿਆਂ ਦਾ ਫਿਰ ਐਂ ਕਰਿਓ, ਚੱਲ ਦੇਖਦੇ ਹਾਂ ਆਪਾਂ, ਮੈਂ Gogi ਵਾਲੀ ਫੀਸ ਚੋਂ ਦੇ ਦਿੰਦੀ ਹਾਂ।
Gogi ਵਾਲੇ ਫੀਸ ਚੋਂ?
ਹੋਰ ਫਿਰ ਹੋਰ ਫਿਰ ਫੀਸ ਦਾ ਆਪਾਂ ਅੱਗੇ ਪਿੱਛੇ ਕਰ ਲਾਂਗੀਆਂ।
ਫਿਰ ਉਹ ਫੀਸ ਕਿੱਥੋਂ ਭਰੂਗਾ? ਦੇਖ ਲੈ ਜੇ Gogi ਨੂੰ ਪਤਾ ਲੱਗ ਗਿਆ ਕਲੇਸ਼ ਨਾ ਪਾਵੇ ਉਹ।
ਹੈਂ ਚੱਲ ਦੇਖੀ ਜਾਂਦੀ ਹੈ ਫਿਰ, ਉਹ ਕੁਛ ਤਾਂ ਕਰਨੀ ਪਊ।
ਚਲੋ ਠੀਕ ਹੈ ਫਿਰ।
ਹੈਂ ਹਾਏ
ਠੀਕ ਹੈ, ਠੀਕ ਹੈ। ਮੰਮੀ ਰੋਟੀ ਲਿਆਵਾਂ ਫਿਰ?
ਰੋਟੀ ਕੋਈ ਨਹੀਂ, ਦੋ ਕੁ ਮਿੰਟ ਆ ਜਾਂਦੇ। ਹਾਂ ਬੇਟਾ, ਹਾਂ ਪਾਉਂਦੇ ਪੁੱਤ ਰੋਟੀ ਲਿਆ ਮਨਦੀਪ ਰੋਟੀ
ਮਾਤਾ ਪਾਓ ਰੋਟੀ ਰੋਟੀ, ਫਿਰ ਮੈਂ ਕਾਲਜ ਜਾਣਾ ਹੈ।
ਹਾਂ, ਰੋਟੀ ਬਣੀ ਪਈ ਹੈ, ਮੈਂ ਲਿਆ।
ਲਿਆ ਫਿਰ ਪੁੱਤ ਰੋਟੀ ਲਿਆ।
ਫਿਰ ਆ ਕੇ ਜੀਰੀ ਜੂਰੀ ਦਾ ਦੇਖਾਂਗੇ ਨਾਲੇ।
ਹੋਰ ਫਿਰ ਜੀਰੀ ਵੀ ਦੇਖਣੀ ਆ ਭਾਈ, ਇਹ ਤਾਂ ਹੈਗਾ ਗਾ।
ਹੋਰ
ਹਾਂ ਬਹਿ ਜਾ। ਹੋਰ ਦੱਸ, ਜੀਰੀ ਆਪਣੀ ਜਮਾ ਵਧੀਆ?
ਵਧੀਆ ਜਮਾ ਆਈ ਪਈ ਹੈ, ਬਸ ਦੋ ਦਿਨਾਂ ਚ ਹੋ ਜੂ ਕੰਮ ਮੈਨੂੰ ਲੱਗਦਾ ਆਪਣਾ।
ਚੱਲ ਚੱਲ ਵਧੀਆ ਵਧੀਆ, ਚੱਲ ਚੰਗੀ ਗੱਲ ਹੈ, ਵੱਢ ਲੋ ਪਰਾਂ ਸਮਾਂ ਊਂ ਹਾਂ ਇਹ ਹੈਗਾ ਭਾਈ, ਮੌਸਮ ਖਰਾਬ ਹੋ ਰਿਹਾ ਹੈਗਾ।
ਹੂੰ। ਹੋਰ ਮੌਸਮ ਦਾ ਨਹੀਂ ਪਤਾ ਨਾ ਕਿਵੇਂ ਜੀ ਹੋਇਆ ਪਿਆ। ਛੇਤੀ ਨਿਬੇੜਦੀ ਹੈ, ਵਧੀਆ ਰਹਾਂਗੇ।
ਹਾਂ ਨਾ ਲੋਟ ਹੈ ਸਮਾਂ ਵਧੀਆ ਵੱਢ ਕੇ ਇੱਥੇ ਸੁੱਟੋਗੇ ਜਾਂ ਸੈਲਰ 'ਚ ਹੀ ਸੁੱਟ ਦਿਓਗੇ?
ਹੂੰ। ਸੈਲਰ ਜੀ ਲੈ ਜਾਂਗੇ ਸਿੱਧੀ।
ਚੱਲ ਵਧੀਆ ਸਮਾਂ ਕੰਮ।
ਨਾਲੇ ਮੈਂ ਅੱਜ ਥੋੜਾ ਜਿਹਾ ਸੁਨੇਹਾ ਆ ਜੂ ਕਾਲਜ ਚੋਂ।
ਠੀਕ ਹੈ ਠੀਕ ਹੈ, ਚੱਲ ਵਧੀਆ ਸਮਾਂ ਕੰਮ ਨਿਬੜ ਜੂਗਾ, ਨਹੀਂ ਫਿਰ ਇੱਥੇ ਮੰਡੀ 'ਚ ਕਿੰਨੇ ਦਿਨ ਬੈਠਣੇ ਪੈਣਗੇ।
ਹਾਂ, ਹੋਰ ਮੰਡੀ 'ਚ ਤਾਂ ਔਖਾ ਹੈ ਹੁਣ, ਮੰਡੀ 'ਚ ਨਹੀਂ ਲੋਟ ਆਉਂਦਾ।
ਹਾਂ ਚੱਲ ਲੋਟ ਹੈ, ਲੋਟ।
ਟਰੈਕਟਰ ਮੈਂ ਪੁੱਛ ਰੱਖੇ ਨੇ, ਉਹ ਕਹਿੰਦੇ ਸਿੱਧੀ ਲਾ ਦਾਂਗੇ, ਦੋ ਗੇੜੇ ਲੱਗਣਗੇ ਆਪਣੇ।
ਠੀਕ ਹੈ ਠੀਕ ਹੈ, ਨਾ ਚੱਲ ਕੋਈ ਨਹੀਂ, ਵਧੀਆ ਵਧੀਆ।
ਹੋ ਗਏ ਬੀਬੀ ਤਿਆਰ?
ਹਾਂ ਭਾਈ ਮੈਂ ਤਾਂ ਤਿਆਰ ਹਾਂ, ਉਹ ਮੰਦੇ ਉਹ ਆਪਣਾ ਬਲਜੀਤ ਹੀ ਨਹੀਂ ਆਈ ਹੈਗੀ।
ਹੋ ਗਏ ਹੋਣੇ ਆ ਤਿਆਰ, ਬਾਜ ਮਾਰ ਲੈਣਗੇ।
ਹਾਂ, ਬਲ- ਬਲਜੀਤ ਆ ਜਾ,
ਮੈਂ ਤਾਂ ਤਿਆਰ ਸੀ ਬੀਬੀ।
ਪੈਸੇ ਲਿਆ ਦੇ ਫਿਰ ਮੈਨੂੰ।
ਪੈਸੇ
ਹਾਂ, ਹੋਰ ਲਿਆ ਪੈਸੇ ਉੱਥੋਂ।
ਠੀਕ।
ਆ ਲੈ।
ਲੈ ਚੱਲ ਕੇ ਨਾ ਕਣੀਆਂ ਨਾ ਆ ਜਾਣ, ਛੇਤੀ ਚੱਲੀਏ।
ਹੋਰ ਪਹਿਲਾਂ ਪਹਿਲਾਂ ਮੁੜ ਪੀਏ ਨਾਲ ਤਾਂ ਹਾਂ Gogi ਆ ਜੂਗਾ ਫਿਰ।
ਹੋਰ ਆ ਜਾਊਗਾ, ਹੋਰ ਚਾਹ ਪਾਣੀ ਕਰਨਾ ਹੋਊ, ਕੱਲੀ ਜਾਣੀ ਨੂੰ ਇਹਨੂੰ ਔਖਾ ਹੋ ਜਾਊਗਾ।
ਹੂੰ।
ਲਿਆ ਭਾਈ। ਹਾਂ, ਹੁਣ ਤੂੰ ਐਂ ਦੱਸ।
ਮਨਦੀਪ, ਤੂੰ ਦੱਸ ਕੀ ਕੁਛ ਲਿਆਉਣਾ?
ਵਧੀਆ ਝੁਮਕੇ ਲਿਆ ਦਿਓ ਮੈਨੂੰ, ਵਧੀਆ ਸੂਟ ਲਿਆ ਤੁਹਾਡੇ ਨਾਲ ਦਾ, ਆਪਾਂ ਦੋਨੇ ਇੱਕੋ ਜਿਹੇ ਪਾਵਾਂਗੇ ਸੂਟ।
ਅੱਛਾ, ਠੀਕ ਠੀਕ, ਕੋਈ
ਵਧੀਆ ਲਿਆ ਦਿਓ ਸੈੱਟ ਸੂਟ, ਸਾਰਾ ਕੁਝ ਲਿਆ ਦਿਓ ਮੈਨੂੰ।
ਠੀਕ ਹੈ, ਤੁਸੀਂ ਦੇਖ ਲਓ ਭਾਈ ਆਪ ਚ, ਫਿਰ ਮੈਨੂੰ ਕਹੋਗੀਆਂ ਬੀਬੀ ਨੇ ਵਧੀਆ ਨਹੀਂ ਦਵਾਏ, ਐ ਨਹੀਂ ਕਰਿਆ।
ਨੀ।
ਨਾ ਨਾ, ਤੁਸੀਂ ਪਸੰਦ ਕਰਾ ਕੇ ਲਿਆਇਓ, ਵਧੀਆ ਲਿਆਇਓ ਸੂਟ, ਚੂੜੀਆਂ ਚੈੜੀਆਂ ਸਾਰਾ ਕੁਝ ਲਿਆਇਓ, ਨੂੰਹ ਨੂੰ ਬਾਜ ਸਾਰਾ ਕੁਝ ਲਿਆਇਓ।
ਹਾਂ ਨਾ ਫਿਰ ਆਹੋ ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਲਿਆ ਦਾਂਗੇ।
ਠੀਕ
ਠੀਕ, ਚੰਗਾ। ਦੇਖੀ ਪੈਸੇ ਵੀ ਵਾਹਵਾ ਲੱਗ ਗਏ ਆਪਣੇ ਤਾਂ।
ਹੋਰ ਬੀਬੀ ਕਿੱਥੋਂ ਕਰਾਂਗੇ ਆਪਾਂ ਹੱਲ?
ਹੈਂ, ਹੋਰ ਐ ਨਹੀਂ ਪਤਾ, ਹੋਰ ਉਹੀ ਤਾਂ ਹੈਗਾ, ਖਾਸੇ ਲਾ ਟਾਈਮ ਵੀ ਵਾਹਵਾ ਲੱਗ ਗਿਆ।
ਹੋਰ ਕਿਤੇ Gogi ਤਾਂ ਨਹੀਂ ਆ ਰਿਹਾ, ਦੇਖ ਤਾਂ ਲਓ।
ਹੈਂ, ਕਿਤੇ Gogi ਨਾ ਆ ਗਿਆ, ਉਹੀ ਤਾਂ ਹੈ। ਦੇਖਦੀ ਹਾਂ, ਮਾਈ ਟਾਈਮ ਲੱਗ ਗਿਆ, Gogi ਵੀ ਨਾ ਆ ਗਿਆ।
ਹੋਰ
ਹੋਰ
ਹੋਰ ਮਨਦੀਪ, ਪਾਣੀ ਲਿਆਉਣਾ ਸੀਗਾ।
ਲਿਆਈ।
ਲਿਆ ਭਾਈ ਪਾਣੀ। ਹੈ ਹੋਰ
ਆ ਗਏ ਮਾਨਸਾ ਤੋਂ? ਟਾਈਮ ਬਾਹਲਾ ਹੀ ਲਾਤਾ ਤੁਸੀਂ।
ਹੋਰ ਆ ਗਏ, ਥੱਕ ਗਏ ਭਾਈ।
ਬਾਹਲਾ ਹੀ ਟਾਈਮ ਲੱਗ ਗਿਆ, ਬੱਸ ਨਹੀਂ ਆਉਂਦੀ ਜਾਂ ਆਪਣੇ ਕੋਈ ਛੇਤੀ ਛੇਤੀ।
ਲਿਆਉਣੀ ਆ ਪਾਣੀ। ਲੋ ਬੀਬੀ ਪਾਣੀ
ਲਿਆ ਭਾਈ,
ਲੈ ਲਓ।
ਆ ਜਾ, ਲੀੜੇ ਦੇਖ ਲੈ।
ਮੈਂ ਗਲਾਸ ਰੱਖਿਆ, ਮੈਂ ਪਹਿਲਾਂ ਦੇਖਦੀ ਹਾਂ।
ਹੈ ਰੱਖਿਆ, ਦੇਖ ਲੈ।
ਚੂੜੀਆਂ ਤਾਂ ਇੱਥੇ ਨੇ। ਹਾਂ
ਹਾਂ,
ਲੈ ਦਿਖਾਓ ਬੀਬੀ ਸੂਟ।
ਲੈ ਦੇਖ,
ਆ ਦਿਖਾ ਆਏ ਸੋਰੀ, ਦੇਖ ਭਾਈ,
ਆ ਤਾਂ ਆ ਮੇਰਾ।
ਲੈ ਪੰਤਾਲੀ ਸੌ ਦਾ ਇੱਕ ਤਾਂ
ਹੂੰ, ਸੋਹਣੇ ਆ ਸੂਟ ਤਾਂ ਦੋਨੇ ਹੀ ਸੋਹਣੇ ਆ।
ਹੈ, ਤੇ ਆਹ ਅਠੱਤੀ ਸੌ ਦਾ।
ਠੀਕ ਹੈ।
ਠੀਕ ਹੈ।
ਨਹੀਂ ਬੀਬੀ, ਆ ਤਾਂ ਅਠੱਤੀ ਸੌ ਦਾ ਗਾ, ਆ ਬੱਤੀ ਸੌ ਦਾ ਗਾ।
ਅੱਛਾ ਲੈ ਕੁੜੇ, ਫਿਰ ਮੈਨੂੰ ਭੁਲੇਖਾ ਲੱਗਦਾ ਹੈ।
ਹੋਰ ਆ ਮੇਰਾ ਗਾ ਅਠੱਤੀ ਸੌ ਦਾ, ਇਹਦਾ ਬੱਤੀ ਸੌ ਦਾ ਗਾ।
ਅੱਛਾ ਤੇਰਾ ਹੈਗਾ, ਠੀਕ ਹੈ ਠੀਕ ਹੈ। ਅੱਛਾ ਹਾਂ, ਲੈ ਭਾਈ ਆ ਤੇਰੀਆਂ ਵਿੱਚ ਚੂੜੀਆਂ ਵੀ ਨੇ ਮਨਦੀਪ, ਇਹ ਆ ਲੈ, ਆ ਲੈ ਤੇਰੀਆਂ ਚੂੜੀਆਂ ਨੇ ਵਿੱਚ ਹੀ ਤਾਂ ਵਿੱਚ ਹੀ ਆ ਸਮਾਨ, ਨੌ ਪਾਲਸ ਹੈਗੀ, ਸਾਰਾ ਸਮਾਨ ਹੈ ਵਿੱਚ।
ਨੌ ਪਾਸ ਵੀ ਵਿੱਚ ਹੀ ਹੈਗਾ। ਦੀਪਾ ਪਾ ਕੇ ਦੇਖ ਤਾਂ ਚੂੜੀਆਂ।
ਪਾ ਕੇ ਦੇਖ ਲੈ ਚੂੜੀਆਂ,
ਪਾਉਣ ਨੂੰ ਕੀ ਹੈ, ਤੁਸੀਂ ਵਧੀਆ ਹੀ ਲਿਆਏ ਹੋ, ਵਧੀਆ ਹੀ ਆ।
ਕੋਈ ਨੀ ਕੋਈ ਨੀ, ਪਾ ਕੇ ਦੇਖ ਲੈ, ਹੈਂ
ਪਾਉਣ ਨੂੰ ਕੀ ਹੈ, ਵਧੀਆ ਹੀ ਆ, ਬਸ ਵਧੀਆ ਹੀ ਆ, ਸਾ- ਸੋਹਣੇ ਆ ਵਧੀਆ।
ਪਤਾ ਲੱਗ ਜਾਂਦਾ ਹੈ।
ਨਹੀਂ ਵਧੀਆ।
ਕੀ ਕਰੀ ਜਾਂਦੇ ਮਾਤਾ?
ਭਾਈ ਅੱਜ ਤੂੰ ਆ ਜਾ, ਆ ਗਿਆ ਛੇਤੀ ਨਹੀਂ ਆ ਗਿਆ?
ਹਾਂ, ਉਹ ਮੈਨੂੰ ਮਸ਼ੀਨ ਵਾਲੇ ਦਾ ਫੋਨ ਆ ਗਿਆ ਸੀ।
ਅੱਛਾ ਅੱਛਾ ਅੱਛਾ, ਅਸੀਂ ਤਾਂ ਮਾਨਸਾ ਵਾਗੀਆਂ ਤੇ ਆ।
ਅੱਛਾ,
ਹੋਰ ਮਾਨਸਾ ਤੋਂ ਆ ਵੀ ਲੈ ਜਾ ਬਲਜੀਤ, ਆ ਵੀ ਲੈ ਜਾ। ਅਸੀਂ ਤਾਂ ਮਾਨਸਾ ਵਾਗੀਆਂ ਤੇ ਮਾਨਸਾ ਤੋਂ ਆਈਆਂ।
ਮਾਨਸਾ ਹੀ ਕਰਨ ਲੱਗੇ ਸੀ।
ਮਾਨਸਾ ਭਾਈ ਕੱਪੜੇ ਲੈਣ ਵਾਗੇ।
ਅੱਛਾ, ਰੋਜ਼ ਹੀ ਕੱਪੜੇ ਇਹੀ ਨਹੀਂ ਲੋਟ ਆਉਂਦਾ।
ਫਿਰ ਕੀ ਕਰੀਏ ਫਿਰ, ਜਾਣਾ ਪੈਂਦਾ ਹੈ, ਤੈਨੂੰ ਪਤਾ ਹੈਗਾ।
ਪਰ ਹੋਰ ਕੰਮ ਕਾਰ ਵੀ ਦੇਖ ਲਿਆ ਕਰੋ ਘਰ ਦੇ।
ਉਹੀ ਤਾਂ ਹੈ। ਫਿਰ ਹੁਣ ਜਦੋਂ ਗੱਲ ਪੈ ਗਈ ਜਾਣਾ ਪਿਆ ਹੈਂ।
ਹੂੰ ਤੈਂ ਕਰ, ਚਲੋ ਮੈਂ ਫਿਰ ਖੇਤ ਜਾਂਦਾ, ਉਹਨਾਂ ਦਾ ਫੋਨ ਆ ਗਿਆ ਸੀ ਮਸ਼ੀਨ ਵਾਲਿਆਂ ਦਾ।
ਆਏਂ। ਨਾ ਕੋਈ ਨਹੀਂ ਕੋਈ ਨੀ, ਤੂੰ ਲੀੜੇ ਚੇਂਜ ਕਰ ਲੈ, ਚਾਹ ਬਣਦੀ ਹੈ।
ਚਾਹ ਬਣਾ ਦਿਓ, ਚਾਹ ਮੈਂ ਲਈ ਜਾਊਂ ਜਾਂਦਾ ਫਿਰ।
ਠੀਕ ਹੈ
ਬਣਾ ਦਿਓ, ਚੱਲ ਛੇਤੀ ਬਣਾ ਦਿਓ, ਮਾੜਾ ਜਿਹਾ ਕਹਿ ਦੇ।
ਠੀਕ ਹੈ ਠੀਕ ਹੈ, ਬਣਾਉਂਦੀ ਨੇ ਮਨਦੀਪ, ਬਣਾ ਦੇ ਭਾਈ ਚਾਹ।
ਹੈਲੋ, ਆ ਗਿਆ ਬਸ ਮੈਂ ਖੇਤ। ਆ ਗਏ ਤੁਸੀਂ? ਆ ਜਾਓ, ਠੀਕ ਆ। ਮੈਂ ਤਾਂ ਬਣ ਗਈ ਚਾਹ?
ਬਣ ਗਈ ਭਾਈ, ਲਿਆਉਣੀ ਆ।
ਲਿਆ, ਫੋਨ ਆਈ ਜਾਂਦੇ ਨੇ ਉਹਨਾਂ ਦੇ, ਜਾਵਾਂ ਖੇਤ ਮੈਂ।
ਲੈ।
ਭਾਂਡੇ ਤਾਂ ਹੈਗੇ ਨੇ ਉੱਥੇ ਹਨਾ, ਗਲਾਸ ਗਲੂਸ?
ਹਾਂ।
ਬਸ ਠੀਕ ਆ।
ਸਭ ਚੌਲੇ ਕੱਢਣ ਲੱਗ ਗਏ।
ਹਾਂ ਭਾਈ,
ਹੋਰ ਮੈਂ ਕਿਹਾ ਚੱਲ
ਬੀਬੀ ਮਾਨਸਾ ਤਾਂ ਗਏ ਸੀਗੇ, ਹੁਣ ਫਲ ਫਰੂਟ ਵੀ ਲਿਆਉਣੇ ਸੀਗੇ ਫਿਰ।
ਹੋਰ ਕੱਢ ਲੈ ਨੇ ਉਹ ਮੇਰੇ ਤਾਂ ਆਪ ਨਹੀਂ ਯਾਦ ਰਿਹਾ, ਤੂੰ ਨਾ ਯਾਦ ਕਰਾਇਆ ਮੇਰੇ।
ਹੁਣ ਤੁਸੀਂ ਗਈਆਂ ਤਾਂ ਸੀਗੀਆਂ, ਲਈ ਆਉਂਦੀਆਂ।
ਮੈਨੂੰ ਤਾਂ ਐ ਹੋ ਗਿਆ, ਮੈਂ ਕਿਹਾ ਕਿਤੇ Gogi ਨਾ ਆ ਜੇ ਘਰੇ, ਵੀ ਕਾਲੀ ਕਾਲੀ ਨਾਲ ਤੈਨੂੰ ਤਾਂ ਅਸੀਂ ਆ ਗਈਆਂ।
ਲੈ ਫਿਰ ਹੁਣ ਕਿਹਨੂੰ ਕਹਾਂ?
ਫਿਰ Gogi ਨੂੰ ਫੋਨ ਕਰ ਦੋ।
ਨਹੀਂ Gogi ਤਾਂ ਗੁੱਸਾ ਕਰੂਗਾ।
ਕੁਛ ਨਹੀਂ ਕਹਿੰਦਾ, ਉਹਨੂੰ ਪਤਾ ਹੀ ਆ ਵੀ ਸਵੇਰੇ ਤੇ
ਤੂੰ ਐ ਕਰ ਮੰਮੀ, ਉਸ ਨੂੰ ਦੋਧੀ ਨੂੰ ਕਰ ਫੋਨ।
ਦੋਜੀ ਨੂੰ ਫੋਨ ਕਰ ਦਿੰਦੇ ਹਾਂ, ਹੀ ਕਰ ਲੈ।
ਹੋਰ ਦੋਧੀ ਤੋਂ ਮੰਗਾ ਸਮਾਨ।
ਹਾਂ ਲੈ ਫਿਰ ਦੇ ਲਾ ਕੇ, ਲੈ ਲਾਗੋ ਦੋਜੀ ਨੂੰ ਫੋਨ। ਨਾਲੇ ਐਂ ਵੀ ਦੇਖ ਲਓ ਕੀ ਕੁਛ ਮੰਗਾਉਣਾ ਹੈ।
ਕੇਲੇ ਤੇ ਸੇਬ ਤਾਂ ਹੁੰਦੀ ਨੇ ਕਰੂਏ ਤੇ ਰੱਖਣ।
ਅੱਛਾ ਤੂੰ
ਕਿਲੋ ਕਿਲੋ ਮੰਗਾ ਲਈ।
ਤੇ ਮੈਨੂੰ ਤਾਂ ਸਟ੍ਰਾਬੇਰੀ ਮੰਗਾ ਦਿਓ ਤੇ ਥੋੜੇ ਜਿਹੇ ਡਰਾਈ ਫਰੂਟ ਮੰਗਾ ਦਿਓ, ਫਿਰ ਭੁੱਖ ਨਹੀਂ ਲੱਗਦੀ ਹੈਗੀ।
ਟੌਰੇ। ਅੱਛਾ ਹੈਲ ਹੈਲੋ।
ਹੋਰ
ਹੈਲੋ।
ਹਾਂ ਭਾਈ, ਐਂ ਪੁੱਛਦੇ ਸੀ ਵੀ ਅਸੀਂ ਫਲ ਮੰਗਾਉਣਾ ਤੀ ਵਰਤਾਂ ਕਰਕੇ।
ਹਾਂਜੀ ਹਾਂਜੀ ਮਹਾਰਾਜ ਦੱਸੋ।
ਫਿਰ ਇੱਕ ਤਾਂ ਲਿਆਉਣੇ ਨੇ ਸਿਓ, ਕਿਲੋ ਸਿਓ ਲਿਆਉਣੇ ਨੇ
ਕਿਲੋ
ਤੇ ਸਟ੍ਰਾਬੇਰੀ,
ਤੇ ਨਾਲੇ ਸਟ੍ਰਾਬੇਰੀ ਮੰਗਾਉਣੀ ਹੈ
ਇੱਕ ਕੇਲਿਆਂ ਦਰਜਨ।
ਅੱਛਾ ਜੀ।
ਤੇ ਨਾਲੇ ਕੇਲਿਆਂ ਦੀ ਦਰਜਨ।
ਮੈਨੂੰ ਇੱਕ ਅੰਗੂਰ ਮੰਗਾ ਦੀ।
ਨਾਲੇ ਡਰਾਈ ਫਰੂਟ ਮੰਗਾ ਦਿਓ ਮੈਨੂੰ।
ਤੂੰ ਦੇਖ ਸਟ੍ਰਾਬੇਰੀ, ਡਰਾਈ ਫਰੂਟ, ਨਾਲੇ ਅੰਗੂਰ, ਨਾਲੇ ਸਿਓ, ਨਾਲੇ ਕੇਲੇ, ਤੂੰ ਦੇਖ ਹੁਣ।
ਹਾਂਜੀ। ਠੀਕ ਹੈ ਜੀ, ਠੀਕ ਹੈ, ਆ ਜੂਗਾ ਜੀ, ਘੰਟੇ ਤੱਕ ਸਮਾਨ ਆ ਜੂ ਜੀ। ਮਾਨ ਸਿੰਘ ਜੀ, ਮੈਂ Gogi ਕੇ ਘਰੇ ਆਉਣਾ ਜੀ?
ਹਾਂ Gogi ਕੀ ਕਰੂ ਭਾਈ, Gogi ਕੇ ਨਹੀਂ ਬੋਲਦੇ ਆ।
ਹਾਂਜੀ ਠੀਕ ਹੈ ਜੀ, ਆ
ਹਾਂ ਨਾ Gogi ਨੂੰ ਨਾ ਦੱਸੀ।
ਨਾ ਠੀਕ ਹੈ ਜੀ।
ਆਹੋ Gogi ਨੂੰ ਨਾ ਦੱਸੀ, ਅਸੀਂ ਆਪੇ ਕਰਾਂਗੇ ਹਿਸਾਬ ਦੁੱਧ ਚ।
ਹਾਂਜੀ ਹਾਂਜੀ।
ਠੀਕ ਠੀਕ ਠੀਕ, ਹਾਂ ਚੰਗਾ ਪੁੱਤ ਚੰਗਾ।
ਚੱਲ ਵਧੀਆ ਬਣ ਗਿਆ ਹਨਾ ਇਹ ਵੀ,
ਹੋਰ
ਹੋਰ
ਆਪਾਂ ਨੂੰ ਦੁੱਧ ਹੀ ਲਿਆ ਦੂਗਾ। ਜੇ Gogi ਨੂੰ ਪਤਾ ਲੱਗ ਜਾਂਦਾ ਤਾਂ ਬਾਹਲਾ ਕੁਛ ਕਰਦਾ।
ਹਾਂ ਨਾ ਫਿਰ ਉਹ ਤਾਂ ਗੁੱਸਾ ਕਰੂ, ਤਾਂ ਗੁੱਸਾ ਕਰੂ, ਉਹ ਤਾਂ ਆਖੂਗਾ
ਹੋਰ
ਗੁੱਸਾ ਕਰਨ ਨੂੰ ਕੀ ਹੈ, ਜਦੋਂ ਹੁਣ ਤਿਉਹਾਰ ਹੁੰਦਾ ਫਿਰ ਬੰਦਾ ਸੌ ਕੁਛ ਖਾਂਦਾ ਪੀਂਦਾ ਆ,
ਹੋਰ। ਹਾਂ ਕੀ ਕਰੀਏ ਫਿਰ, ਤੈਨੂੰ ਪਤਾ ਹੈ ਹਜੇ ਜੀਰੀ ਤਾਂ ਮੰਡੀ 'ਚ ਪਈ ਹੈਗੀ ਹੈਂ, ਤੁਸੀਂ ਤਾਂ ਲੱਗੀਆਂ ਪਈਆਂ
ਫਿਰ
ਕੁਛ ਨਹੀਂ ਹੁੰਦਾ
ਹੈਂ।
ਤੂੰ ਐਂ ਤਾਂ ਲਾਲਾ
ਹੈਗਾ।
ਤੂੰ ਦੇਖ
ਸਾਹਿਬ ਭੁੱਖੇ ਵੀ ਰਹਿੰਦੇ ਆ ਸਾਰਾ ਦਿਨ।
ਫੇਰ ਕੀ ਹੋ ਗਿਆ ਹੈਂ, ਇਹ ਪਤਾ ਨਹੀਂ ਕਿਹੜੇ ਜਾਏ ਵੱਡੇ ਨੇ ਵਰਤਾਂ ਦਾ ਬਣਾ ਕੇ ਧਰਤਾ, ਅੱਧੇ ਅੱਧੇ ਭੁੱਖੀਆਂ ਹੀ ਤੁਰੀਆਂ ਫਿਰਦੀਆਂ ਨੇਗੀਆਂ।
ਲੈ ਪਹਿਲਾਂ ਤੁਸੀਂ ਨੇ ਰੱਖੇ ਵਰਤ?
ਅਸੀਂ ਤਾਂ
ਤੇ ਉਹੀ ਤਾਂ ਗੱਲ ਆ, ਇਹ ਕਿਹੜਾ ਅਸੀਂ ਕਰੇ ਨੇ ਮੰਮੀ,
ਨਾ
ਹਾਂ,
ਪਹਿਲਾਂ ਤੋਂ ਚੱਲਦਾ ਆ ਰਿਹਾ ਵਾ, ਅਸੀਂ ਵੀ ਤੁਹਾਡੇ ਮਗਰ ਹੀ ਆ। ਫਿਰ ਹੁਣ ਜੇ ਅਸੀਂ ਨਹੀਂ ਰੱਖਾਂਗੇ ਫਿਰ ਕਹੋਗੇ ਖਾ ਲੈ ਕਰਦੀਆਂ ਨੀ, ਮੇਰੇ ਮੁੰਡੇ ਦੇ ਸੁੱਖ ਨਹੀਂ ਮਨਾਉਂਦੀਆਂ ਹੈਗੀਆਂ।
ਵੀ ਸਾਡੇ ਮੁੰਡੇ ਬਾਹਰ ਫਿਰਦੇ ਨੇ, ਲੈ ਵਰਤ ਹੀ ਨੀ ਰੱਖਦੀਆਂ, ਨਾਲੇ ਤਾਂ ਵਰਤ ਰੱਖ ਲਿਆ ਸੀ।
ਨਹੀਂ ਵਰਤ ਉਹ ਤਾਂ ਹੈ, ਵਰਤ ਤਾਂ ਬਣਦੇ ਨੇ, ਖਰ ਰੱਖਦੀਆਂ ਨੇਗੀਆਂ। ਅਸੀਂ ਤਾਂ ਦੋ ਦੋ ਹੀ ਰੱਖੇ ਤੇ, ਅਸੀਂ ਤਾਂ ਉਹਦੀ ਵਧਾ ਤੇ।
ਫਿਰ
ਤੂੰ ਹਾਂ ਆ ਤੋਦੀ ਵਧਾ ਤੇ ਭਾਈ,
ਤੈਂ ਤਾਂ ਵਧਾ ਤੇ ਫਿਰ ਸਾਡੇ ਤਾਂ ਘਰਾਂ ਵਾਲੇ ਬਾਹਰ ਨੇ ਭਈ, ਅਸੀਂ ਤਾਂ ਤਾਂ ਰੱਖਦੇ ਹਾਂ।
ਤੁਹਾਡੇ ਘਰ ਵਾਲੇ ਬਾਹਰ ਨੇਗੇ, ਤੁਸੀਂ ਉਹੀ ਭੁੱਖੀਆਂ ਬੈਠੀਆਂ ਰਹੋ, ਇਹ ਤਾਂ ਉਹੀ ਬਣਾ ਰੱਖਿਆ ਹੈਗਾ ਹੈਂ।
ਨਾ ਨਾ, ਇਹ ਤਾਂ ਰੱਖ।
ਕੁਛ ਨਹੀਂ ਹੁੰਦਾ ਹੈਗਾ, ਜਿਵੇਂ ਦੀਨ ਦੁਨੀਆ ਚੱਲਦੀ ਆ ਉਵੇਂ ਤਾਂ ਚੱਲਣਾ ਹੀ ਪੈਂਦਾ।
ਹਾਂ ਲੈ ਸਟ੍ਰਾਬੇਰੀਆਂ ਸਟੂਬਰੀਆਂ ਕਿਤੇ ਇੰਨੀਆਂ ਮਹਿੰਗੀਆਂ ਕੁੜੇ ਕਿਤੇ।
ਇਹ ਤਾਂ ਖਾ ਕੇ ਭੁੱਖ ਨਹੀਂ ਲੱਗਦੀ ਹੈਗੀ ਬੀਬੀ, ਤਾਂ ਮੰਗਾਏ ਆ। ਇਹ ਤਾਂ ਖਾ ਕੇ ਜਮਾਂ ਹੀ ਭੁੱਖ ਨਹੀਂ ਲੱਗਦੀ ਹੈਗੀ, ਫਿਰ ਨਹੀਂ ਭੁੱਖ ਲੱਗ
ਅੱਛਾ ਲੈ ਨਹੀਂ
ਮੈਨੂੰ ਨਾ ਕੇਲੇ ਊਂ ਹੀ ਨਹੀਂ, ਮੇਰੇ ਤਾਂ
ਜਾਂਦੀ ਹੈ।
ਨਾ, ਇੱਕ ਪਾਸੇ ਤੁਸੀਂ ਵਰਤ ਰੱਖੇ ਨਾ, ਇੱਕ ਪਾਸੇ ਉਹ ਜਿਹੜਾ ਬਿੱਲ ਬਣੂਗਾ ਕੁੜੇ ਐਡਾ ਉਹ ਹੈ
ਕਾਲਜੇ ਤੇ ਖੜੇ ਰਹਿੰਦੇ ਆ। ਚੱਲ ਦੁੱਧ ਨੂੰ ਚ
ਕੁਛ ਨਹੀਂ ਹੁੰਦਾ ਹੈਗਾ
ਫੇਰ
ਖਾ ਲਈ।
ਬੀਬੀ, ਇਹ ਤਾਂ ਚੱਲਦਾ ਹੀ ਆ ਰਹਿੰਦਾ ਆ।
ਹਾਂ ਦੱਸ
ਹੋਰ ਮੈਂ ਤਾਂ ਹੁਣ ਕੰਮ ਕਰਕੇ ਹੋ ਰਹੀ ਥੋੜਾ ਜਿਹਾ, ਇਹ ਤਾਂ ਚੱਲੀ ਜਾਊ।
ਲੈ ਦੇਖ ਲੈ ਚੱਲੀ ਜਾਊਗਾ।
ਨਹੀਂ ਸਿਓ ਵੀ ਵਧੀਆ ਹੁੰਦੇ ਨੇ ਊਂ ਤਾਂ, ਚੱਲ ਆਏ ਆਂ ਦੇਖੀ ਅੰਗੂਰ ਵਾਲੇ ਵਧੀਆ ਸੀ।
ਆ ਆ ਇਹਨੇ ਦੇਖ ਲੈ ਸਟ੍ਰਾਬੇਰੀ ਤੋਂ ਕੀ ਕਰਾਉਣਾ ਤੀ ਹੈ, ਫੇਰ ਬਾਹਲਾ ਖਾਂਦੀ ਹੈ ਫਿਰ ਉਹੀ ਤੇ ਜੇ ਹੁਣ ਮੈਂ ਬੋਲੂੰਗੀ ਤਾਂ ਗੁੱਸਾ ਵਧੂਗਾ ਹੈ।
ਫਿਰ ਇਹ ਊਂ ਆ ਨਾ ਬੜਾ ਕੁਛ ਖਾਂਦੀ ਆ। ਚੱਲ ਕੋਈ ਨਾ,
ਫਿਰ ਹੁਣ ਦੱਸ, ਹੁਣ ਤੂੰ ਵੱਡੀ ਹੈ, ਤੂੰ ਮਾੜੀ ਮੋਟੀ ਨੂੰ ਸਮਝਾਇਆ ਕਰ।
ਇਹ ਮੇਰੇ ਕਹੇ ਤੋਂ ਕਿਤੇ ਸਮਝ, ਮੈਂ ਅੰਗੂਰ ਮੰਗਾ ਲਈ, ਇਹ ਮੰਗਾ ਲੈਂਦੀ।
ਫਿਰ ਮੈਂ ਹੁਣ ਜਦੋਂ ਤਰਸੇਮ ਦਾ ਫੋਨ ਆਇਆ ਉਦੋਂ ਕਹੂੰਗੀ ਭਾਈ ਮੈਨੂੰ ਤਾਂ ਤੰਗ ਕਰਦੀਆਂ ਨੇ ਇਹ ਹੈਂ।
ਅੱਛਾ,
ਹਾਂ ਦੱਸੂਗੀ ਜਮਾ ਹੈਂ, ਮੈਥੋਂ ਨਹੀਂ ਭਾਈ ਇਹ ਐਂ ਲੋਟ ਆਉਂਦਾ ਹੈਗਾ, ਇਹ ਤਾਂ ਬਾਹਲਾ ਉਹ ਕਰਦੀਆਂ ਨੇਗੀਆਂ, ਇੰਨਾ ਖਰਚਾ ਕਰਦੀਆਂ ਨੇਗੀਆਂ ਹੈਂ, ਮੈਂ ਕਿੱਥੋਂ ਲਈ ਜਾਊਂਗੀ। ਮੁੰਡੇ ਕਹਿੰਦੇ ਨੇ ਕਹਾ ਮਾਂ ਇੰਨੇ ਭੇਜੇ ਸੀ ਕਿੱਧਰ ਗਏ। ਤੂੰ ਤਾਂ ਸਿਆਣੀ ਬਣ ਜਾ, ਉਹ ਤਾਂ ਨਿਆਣੀ ਹੈ।
ਚੱਲ ਕੋਈ ਨਾ, ਹੁਣ ਕੀ ਹੋ ਗਿਆ ਬੀਬੀ? ਨਾਲੇ ਉਹ ਕੀ ਕਹਿੰਦੀ ਮੈਂ ਕਰੂਏ ਵੀ ਲਿਆਉਣੇ ਆ।
ਲੈ ਹਾਂ ਸੱਚ ਕੁੜੇ, ਲੈ ਲੈ ਮੇਰੇ ਤਾਂ ਯਾਦ ਹੀ ਨਹੀਂ ਸੀ।
ਹੋਰ ਹੋਰ ਕਰੂਏ ਵੀ ਲਿਆ ਦੋ।
ਹਾਂ
ਸਬਜ਼ੀ ਤਾਂ ਅਸੀਂ ਕੱਟ
ਨਾਲੇ ਖੰਮਣੀਆਂ ਖੁੰਮਣੀਆਂ ਲਿਆਈ,
ਚੱਲ ਜਾਨੀ ਆ ਹੈਂ,
ਲੈਨੇ ਆ, ਕੋਈ ਨਾ ਸਬਜ਼ੀ ਤਾਂ ਅਸੀਂ ਬਣਾ ਲਾਂਗੇ।
ਖੰਮਣੀਆਂ ਖੁੰਮਣੀਆਂ ਲਿਆਈ।
ਅੰਮਣੀਆਂ ਕੁੰਮਣੀਆਂ ਹਾਂ ਨਾ ਲਿਆ ਦਿੰਨੀ ਆ, ਜਾਨੀ ਆ ਮੈਂ
ਫਿਰ ਸਾਰਾ ਸਮਾਨ ਲਿਆ ਦਿਓ ਹੁਣ ਜਦੋਂ ਹੁਣ ਰੱਖਾਂਗੇ,
ਹੋਰ
ਆ ਜਾਨੀ ਆ ਚੰਗਾ। ਆਏ
ਲਿਆ ਦਿਓ।
ਅਸੀਂ ਆਏ ਨੇ ਸਬਜ਼ੀ ਚੀਰ ਦਿਆਂਗੇ।
ਹਾਏ ਤੁਸੀਂ ਕਰ ਲਓ, ਠੀਕ ਹੈ ਕਰ ਲਓ, ਜਾਨੀ ਆ।
ਤੇ ਵੀ ਇਹ ਤੂੰ ਸੇਬ ਕੇਲੇ ਖਾ ਲੈਂਦੀ ਨਾਲ।
ਸੇਬ ਕੇਲੇ ਤਾਂ ਹਰ ਕੋਈ ਖਾਂਦਾ ਆ।
ਆ ਕੌਣ ਖਾਂਦਾ ਸਟ੍ਰਾਬੇਰੀਆਂ ਸਟਾਬਰੀਆਂ?
ਅਹ ਮੈਂ ਤਾਂ ਸਟ੍ਰਾਬੇਰੀ ਹੀ ਖਾਂਦੀ ਹੁੰਦੀ ਆ, ਫਿਰ ਮੈਨੂੰ ਭੁੱਖ ਨਹੀਂ ਲੱਗਦੀ। ਸੇਬ ਕੇਲੇ ਤਾਂ ਰੋਜ਼ ਹੀ ਖਾਂਦੇ ਆ ਆਪਾਂ, ਸੇਬ ਕੇਲੇ ਤੋਂ ਕੀ ਕਰਾਉਣਾ?
ਲੈ ਮਨਦੀਪ ਲਓ
ਲਿਆਓ ਹੁਣ।
ਲੈ ਧਰਿਆ ਭੈਣੇ ਉੱਥੇ।
ਅੰਦਰ ਧਰਿਆ। ਆਹੀ ਗੱਲ ਕਰਦੀ ਸੀ ਤੈਨੂੰ ਤਾਂ ਮੈਂ ਤਾਂ ਕਹਿ ਦਿੰਨੀ ਆ, ਤੂੰ ਤਾਂ ਮੇਰੀ ਚੱਲ ਜਾਨੀ ਏ। ਇਹ ਤਾਂ ਗੱਲ ਨੂੰ ਆਉਂਦੀ ਐ, ਇਹ ਬੋਲਦੀ ਵੱਧ ਐ, ਜੇ ਕਿਤੇ ਸੁਣ ਗਿਆ ਲੜਾਈ ਦੁੱਗਣੀ ਪਾ ਕੇ ਬਹਿ ਜੂਗੀ।
ਮੈਂ ਹੁਣ ਕਿਹਾ ਸੀ, ਮੈਂ ਕਿਹਾ ਤੂੰ ਕੇਲੇ ਖਾ ਲੈਂਦੀ ਆ, ਸਟ੍ਰਾਬੇਰੀਆਂ ਤੋਂ ਕੀ ਕਰਾਉਣਾ ਗਾ?
ਹਾਂ ਕੀ ਕਰਾਉਣਾ ਤੇ ਇੰਨੀ ਮਹਿੰਗੀ ਤੋਂ?
ਕਹਿੰਦੀ ਮੈਨੂੰ ਤਾਂ ਭੁੱਖ ਨਹੀਂ ਲੱਗਦੀ।
ਅੱਛਾ ਜਾਣ ਕੇ ਕਰਦੀ ਐ, ਚਾਂਬਲੀ ਹੋਈ।
ਹੋਰ ਹੋਰ ਦੇਖੀ ਤਰਸੇਮ ਹੀ ਨਹੀਂ ਰੁਕਦਾ ਹੁਣ ਤਾਂ।
ਜੇ ਤਰਸੇਮ ਰੋਕ ਕੇ ਫੇਰ ਹੀ ਐ। ਹੁਣ ਤੂੰ ਐ ਦੇਖ ਨਾ, ਇਹ ਤਾਂ ਮੈਂ ਫੀਸ ਦਾ ਖਰਚਾ ਕਰਤਾ ਹੈਂ, ਮੁੰਡਾ ਮੈਨੂੰ ਫੀਸ ਪਿੱਛੇ ਲੜੂ, ਨਾਲੇ ਹਜੇ ਨਹੀਂ ਲੋਟ ਆਉਂਦੀਆਂ ਹੈਂ। ਮੇਰੇ ਤਾਂ ਤੁਸੀਂ ਐ ਦੇਖ ਹੁਣ ਕਿੰਨਾ ਕਿੰਨਾ ਉਹ ਖਰਚਾ ਪਤਾ ਪਾਤਾ।
ਮੈਂ ਤਾਂ ਕੁਛ ਮੰਗਾਇਆ ਨਹੀਂ, ਮੈਂ ਤਾਂ ਕੇਲੇ ਤੇ ਸੇਬ ਮੰਗਾਏ ਨੇ।
ਫਿਰ ਕੇਲੇ ਤੇ ਸੇਬ ਮੰਗਾਏ ਨੇਗੇ ਵੀ, ਫਿਰ ਹੁਣ ਤੁਸੀਂ ਹਜੇ ਵੀ ਦੇਖ ਹਜੇ ਵੀ ਮੂੰਹ ਮੋਟੇ ਹੋਣਗੇ। ਹਾਂ ਸੁਣਦੀ ਨਹੀਂ, ਜੇ ਗੱਲ ਸੁਣੇ ਸਮਝੇ
Gogi.
ਹਾਂ,
ਫਿਰ ਕੀ ਗੱਲ ਹੈ ਹੈਂ। ਆਏ ਹੁਣ ਇਹਨੂੰ ਵੀ ਤਾਂ ਚਾਹੀਦਾ, ਇਹਨੂੰ ਵੀ ਤਾਂ ਚਾਹੀਦਾ। ਆਏ
ਮੈਨੂੰ ਲੱਗਦਾ ਉਹ ਭਾਈ ਆ ਗਿਆ, ਦੋਧੀ ਆ ਗਿਆ।
ਆ ਗਿਆ। ਹਾਂ ਆ ਜਾ ਬੇਟਾ, ਆ ਜਾ, ਆ ਜਾ, ਆ ਜਾ ਭਾਈ।
ਮਿਲਿਆ ਨਹੀਂ ਬਾਹਲਾ ਸਮਾਨ ਤਾਂ, ਅੰਗੂਰ ਦਾ ਤਾਂ ਤੁਹਾਨੂੰ ਪਤਾ ਮੌਸਮ ਨਹੀਂ ਹੈਗਾ ਨਾ।
ਅੱਛਾ, ਫਿਰ ਆਹ ਸਟ੍ਰਾਬੇਰੀ ਸਟ੍ਰੂਬਰੀ ਜੀ ਮਿਲ ਗਈ?
ਹੈਗਾ ਵਿੱਚ ਸਾਰਾ ਸਮਾਨ, ਪਰ ਘੱਟ ਹੀ ਮਿਲਿਆ ਹੈਗਾ।
ਅੱਛਾ, ਕੁਛ ਵਰਤਾ ਕਰਕੇ ਵੀ?
ਹਾਂ ਹਾਂ।
ਅੱਛਾ ਅੱਛਾ, ਲੈ ਚੱਲ ਕੋਈ ਨੀ, ਕੱਲ ਜਿੰਨਾ ਕਾ ਕੇ ਵਾਧੂ ਹੈ ਤਾਂ ਲੋਟ ਹੀ ਨਹੀਂ ਆਉਂਦੀਆਂ। ਕੋਈ ਨੀ ਕੋਈ ਨੀ, ਬਥੇਰਾ ਇਹ ਤਾਂ ਉਹੀ ਲੱਗੀਆਂ ਰਹਿੰਦੀਆਂ ਨੇਗੀਆਂ।
ਆ ਲੈ ਅਮਨਦੀਪ ਆਪਦਾ ਸਟ੍ਰਾਬੇਰੀਆਂ ਹੀ ਆ।
ਹਾਂ ਲੈ ਆ ਮਨਦੀਪ, ਲੈ ਭਾਈ ਆ ਤੇਰਾ ਸਮਾਨ ਹੈ, ਤੇ ਲੈ ਜਾ ਸਟ੍ਰਾਬੇਰੀ ਸਟ੍ਰੂਬਰੀ ਕੀ ਤੂੰ।
ਮੰਗਾਤੀਆਂ ਬੀਬੀ ਸਟ੍ਰਾਬੇਰੀਆਂ?
ਹਾਂ ਮੰਗਾਤੀਆਂ।
ਉਹ ਤਾਂ ਭੈਣ ਦੇ ਉਹ ਨੀ ਕੇਲੇ ਕੁੱਲੇ ਵੀ।
ਲੈ ਮੈਨੂੰ ਤਾਂ ਅੰਗੂਰ ਮਿਲੀ ਨਹੀਂ।
ਹਾਂ ਆ ਕੇ ਲੈ ਜਾ। ਅੰਗੂਰ ਫਿਰ ਹੁਣ ਮਹਿੰਗੇ ਵਾਲੇ ਨੇ, ਅੰਗੂਰ ਕਿੱਥੇ ਮਿਲਦੇ ਨੇ ਹੈਂ?
ਫਿਰ ਉਹਨੂੰ ਵੀ ਸਟ੍ਰਾਬੇਰੀਆਂ ਮੰਗਾਤੀਆਂ।
ਫਿਰ ਹੁਣ ਕੀ ਕਰਾਂ? ਤੂੰ ਚੁੱਪ ਕਰ ਜਾ, ਤੂੰ ਸਿਆਣੀ ਹੈ ਫਿਰ ਵੀ।
ਮੈਨੂੰ ਰੇਖਾ ਵੀ ਕਹਿ ਦਿਆ ਕਰ ਚੁੱਪ ਕਰ।
ਹੋਰ ਕੀ ਕਹਾਂ ਫਿਰ ਹੁਣ ਤੈਨੂੰ? ਮੈਂ ਤਾਂ ਕਹਿਨੀ ਆ ਤੂੰ ਝੱਲ ਲੈਨੀ ਹੈ। ਹੈਂ,
ਮੇਰੇ ਕੋਲ ਤਾਂ ਤੂੰ ਮਿੱਠੀਆਂ ਮਾਰਦੀ ਆਂ।
ਮਿੱਠੀਆਂ ਨਹੀਂ ਮਾਰਦੀ ਤੇਰੇ ਕੋਲੇ ਮੈਂ, ਨਹੀਂ ਮਾਰਦੀ। ਹਾਏ ਉਹ ਗਾਹਾਂ ਲਾਊ ਚਾਰ ਲੁੱਤੀਆਂ, ਤਾਂ ਨਹੀਂ ਮੈਂ ਉਹਨੂੰ ਬੋਲਦੀ। ਕਿਉਂ ਤੁਸੀਂ ਮੇਰੀ ਤੁਸੀਂ ਮੇਰੀ ਕਿਉਂ ਗੁੱਤਨੀ ਪਟਾਉਣੀ ਹੈ?
ਦੱਸਣਾ ਹੋਵੇ ਮੈਂ ਵੀ ਦੱਸ ਦਿਆਂ ਫਿਰ।
ਟਿਕ ਜਾਓ ਟਿਕ ਜਾਓ। ਆਏ ਆਏ ਐ ਆਏ ਨਹੀਂ ਇਕੱਠਾਂ ਦੇ ਕੰਮ ਚੱਲਦੇ ਹੁੰਦੇ। ਜਦੋਂ ਤੂੰ ਅੱਡ ਚੱਲ ਪਈ, ਉਹ ਅੱਡ ਚੱਲ ਪਈ, ਆਏ ਨਹੀਂ ਇਕੱਠਾਂ ਦੇ ਕੰਮ ਚੱਲਦੇ। ਬੁੜੀ ਕੀ ਕਰੂਗੀ ਇਕੱਲੀ? ਹੈਂ, ਮੈਨੂੰ ਕਿ ਸਿਆਣੀ ਐ ਸਿਆਣੀ ਐ।
ਚੱਲ ਠੀਕ।
ਲੈ ਮੈਂ ਸਿਆਣੀ ਦੱਸ ਕੀ ਰੱਖਦਿਆਂ ਨੂੰ ਰੋਵਾਂ? ਹੈਂ, ਲੈ ਮੈਂ shinder ਨੂੰ ਕਹੀ ਆਵਾਂ, ਇਹਨਾਂ ਦਾ ਕੀ ਪਤਾ ਕਦੋਂ ਕੁ ਟਾਈਮ ਲਾਉਣਗੀਆਂ, ਕਦੋਂ ਕੁ ਨਾ, ਕਿੰਨੇ ਕੁ ਵਜੇ ਨਿਕਲਣਗੀਆਂ, ਤੇ ਕੋਈ ਨਿਕਲਦੀ ਨਹੀਂ ਦੀਂਦੀ ਹੈਗੀ। ਮੈਂ ਨਾ ਤੂੰ ਜਾ ਕਹੀ ਆ shinder ਨੂੰ, ਚੱਲ ਦੇਖੀ ਜਾਂਦੀ ਆ, ਘੰਟਾ ਲਾਉਣਗੀਆਂ, ਇੰਨੇ ਨੂੰ ਆ ਜੂਗੀ। ਚੱਲ
ਨਾ ਹੁਣ ਤਿਆਰ ਹੋ ਗਈਆਂ ਉਹ?
ਬਸ ਤਿਆਰ ਹੋਈ ਜਾਂਦੀ ਹੈ।
ਭੈਣੇ ਮੈਂ ਹੋਰ ਵੀ ਜਾਣਾ ਕਿਸੇ ਦੇ।
ਕੋਈ ਨੀ ਕੋਈ ਨੀ ਕੋਈ ਨੀ, ਹੁਣ ਮਿੰਟ ਲਾਉਣਗੇ, ਮੈਂ ਇੱਥੇ ਕਹਿਨੀ ਆ।
ਹਾਂ ਹੁਣ ਆਇਆ ਨਾ ਫਿਰ ਮੈਨੂੰ ਤਾਂ ਹੋਰ ਵੀ ਜਾਣਾ ਪਊ।
ਹਾਂ
ਨਾ ਸਮਾਨ ਤਿਆਰ ਕਰ ਲਿਆ?
ਹੈ ਹਾਂ ਤਿਆਰ ਹੈ।
ਸਮਾਨ ਕਰ ਵੀ ਲਿਆਂਦੇ?
ਹਾਂ ਲਿਆਂਦੇ ਪਏ ਨੇ, ਕਰੂਗੇ ਤਾਂ ਲਿਆਂਦੇ ਪਏ ਨੇ।
ਹਾਂ ਉਹ ਤੁਸੀਂ ਲੈ ਲਿਆ ਸਾਰਾ ਸਮਾਨ ਤਿਆਰ ਕਰਕੇ ਰੱਖੋ।
ਹੋਰ ਬਲਜੀਤ ਤਿਆਰ ਹੋਣਗੀਆਂ? ਹਾਂ ਆ ਜਾ ਭੈਣੇ, ਇੱਥੇ ਬਹਿ ਜਾ, ਆ ਜਾ। ਬਲਜੀਤ ਤਿਆਰ ਹੋਗੀਆਂ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਤਿ ਸ੍ਰੀ ਸਤਿ ਸ਼੍ਰੀ ਅਕਾਲ।
ਹਮ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਲੈ ਹੋ ਗਈਆਂ ਤਿਆਰ?
ਹਾਂਜੀ, ਹੋ ਗਏ ਤਿਆਰ, ਦੇਖ ਲਓ ਸੋਹਣਾ ਸੂਟ।
ਚੱਲ ਹਾਂ ਨਾ ਸੋਹਣਾ ਸੂਟ, ਵਧੀਆ ਵਧੀਆ।
ਹੋਰ ਵੱਡੀ ਨਾਲੋਂ ਤਾਂ ਸਸਤਾ ਲਿਆ ਕੇ ਦਿੱਤਾ ਮੈਨੂੰ।
ਨਹੀਂ ਕੋਈ ਨਹੀਂ, ਮੈਂ ਤਾਂ ਕੋਈ ਫਰਕ ਨਹੀਂ ਰੱਖਦੀ ਹੈਗੀ, ਤੁਹਾਡੇ ਮਨਾਂ 'ਚ ਹੀ ਫਰਕ ਨੇ ਹੈਗੇ।
ਹੋਰ ਫੇਰ ਵੀ ਸੋਹਣਾ ਬਣ ਗਿਆ।
ਕੋਈ ਨਹੀਂ ਕੋਈ ਨਹੀਂ, ਤੁਸੀਂ ਤਾਂ ਉਹੀ ਲੱਗ ਜਾਂਦੀ ਹੋ, ਮਾੜੇ ਜਿਹੇ ਪਿੱਛੇ ਰੰਗ ਪਿੱਛੇ ਲੱਗ ਜਾਂਦੀ ਹੋ, ਇਹ ਸੂਟਾਂ ਦਾ ਕੋਈ ਫਰਕ ਨਹੀਂ ਭੈਣੇ।
ਐਂ ਕਿਵੇਂ ਨੇ ਭੈਣੇ ਬਹੂਆਂ?
ਨਹੀਂ ਭੈਣੇ, ਚੱਕਵੀਆਂ ਵਾਲੀਆਂ ਚੱਕਵੀਆਂ ਨੇ।
ਬਾਹਲੀਆਂ ਚੱਕਵੀਆਂ ਨੇ?
ਹੋਰ ਪੁੱਛਣਾ।
ਅੱਛਾ
ਹਾਂ ਭੈਣੇ ਦੇਖ ਲੈ ਤੂੰ, ਮੈਂ ਤਾਂ ਫੀਸ ਦੇ ਜਵਾਕਾਂ ਮੁੰਡੇ ਦੀ ਫੀਸ ਦੇ ਸੂਟ ਲਿਆ ਤੇ ਇਹਨਾਂ ਨੂੰ, ਕਿਸੇ ਨੂੰ ਦੱਸਿਆ ਤੱਕ ਨਹੀਂ।
ਅੱਛਾ, ਲੈ ਦੇਖ ਲੈ
ਨਾ ਇਹ ਹਜੇ ਵੀ ਨਹੀਂ ਲੋਟ ਆਉਂਦੀਆਂ।
ਫੇਰ ਮਾੜੀ ਗੱਲ।
ਹਾਂ ਹੁਣ ਐਂ ਕਹਿੰਦੀਆਂ ਨੇ ਵੀ ਹਾਂ ਹਾਂ ਸੂਟ ਸਸਤਾ ਦੇਖ, ਤੇਰੇ ਸਾਹਮਣੇ ਬੋਲ ਕੇ ਗਈ ਹੈ।
ਹਾਂ ਹਾਂ ਕਹਿੰਦੀ ਸੀ।
ਹੈਂ ਹਾਂ ਕਹਿੰਦੀ ਹੈ ਹਜੇ ਵੀ ਨਹੀਂ ਲੈ, ਵੱਡੀ ਨੂੰ ਨਾਲ ਲੈ ਕੇ ਗਈ ਤੇ ਹੱਥ ਨਾਲ ਵੀ ਲਵਾ ਕੇ ਲਿਆਈਆਂ।
ਹਾਂ ਲੈ ਫੇਰ ਦੱਸ ਭਾਈ, ਤੈਨੂੰ ਤਾਂ ਫਿਰ ਵਿੱਚ ਵਿਚਾਲੇ ਔਖਾ ਹੋ ਹੀ ਗਿਆ।
ਹਾਂ ਔਖਾ ਹੋ ਗਿਆ।
ਹਾਂ ਵੀ ਤੂੰ ਕੀ ਜਵਾਬ ਦੇਵੇਂਗੀ ਬਈ ਮੈਂ ਕੀ ਕਰਿਆ?
ਹਾਂ
ਉਹ ਉਹ ਐਂ ਆਖਣਗੇ ਵੀ ਅਹ ਤੂੰ ਆ ਉਹ ਨਾ ਕਰ, ਫੀਸ ਨਹੀਂ ਭਰ ਸਕੀ ਮੰਮੀ।
ਭਰ ਸਕੀ।
ਹਾਂ, ਵੀ ਤੂੰ ਕੱਪੜਿਆਂ ਤੇ ਲਾ ਤੇ।
ਦੱਸ ਕੀ ਕਰਾਂ? ਹਾਂ, ਪੁੱਛਣਾ ਮੈਂ ਤਾਂ।
ਹੋਰ
ਨਾਲੇ ਲੋਟ ਨਹੀਂ ਆਉਂਦੀਆਂ, ਨਾਲੇ ਸੰਨ ਵਿਚਾਲੇ ਫਸੀ ਬੈਠੀ ਆ।
ਹੂੰ ਫੇਰ ਔਖਾ ਬਹੁਤ ਹੈਗਾ।
ਹਾਂ, ਫਸੀ ਬੈਠੀ ਆ। ਐਂ ਐ ਵੀ ਜੇ ਬੋਲੂੰਗੀ ਭੈਣੇ, ਘਰ ਕੱਕੜੀ ਕੜੇਲੇ ਹੋ ਜੂ। ਟਿਕਿਆ ਬੈਠਾ ਹੈ, ਇਕੱਠ ਚੱਲੀ ਜਾਂਦਾ ਹੈਗਾ।
ਹਾਂ ਫੇਰ
ਐਨੇ ਕੁ ਜਵਾਕਾਂ ਨੂੰ ਚੱਲ ਉਹਨਾਂ ਨੂੰ ਚਿੰਤਾ ਨਹੀਂ ਹੈਂ।
ਹਾਂ, ਇਕੱਠ ਵੀ ਐਂ ਨਹੀਂ ਵਧੇ ਹੁੰਦੇ ਨੇ ਜੇ ਸਰੀਕਾ ਨਾ ਹੋਵੇ, ਹਨਾ।
ਨਿਭਦੇ ਹਾਂ, ਉਹੀ ਤਾਂ ਹੈ।
ਤੇ ਜਦੋਂ ਸਰੀਕਾ ਹੋ ਜਾਂਦਾ ਫੇਰ ਨਹੀਂ ਇਕੱਠ ਨਿਭਦੇ ਹੁੰਦੇ।
ਹਾਂ,
ਲੈ ਭੈਣੇ, ਉਹਨਾਂ ਨੂੰ ਬੁਲਾ ਲੈ ਫਿਰ, ਐ ਨਾ ਵੀ ਮੈਂ ਜਾਣਾ, ਹੋਰ ਵੀ ਕਿਸੇ ਦੇ ਜਾਣਾ ਹੋਊਗਾ।
ਬੁਲਾਉਣੀ ਆ। ਬਲਜੀਤ, ਆ ਜਾਓ,
ਤੇ
ਆ ਜਾਓ। ਮਨਦੀਪ, ਆ ਜਾ ਭਾਈ।
ਜਿਉਂਦੀ ਰਹਿ, ਬਸਦੀ ਰਹਿ ਪੁੱਤ ਸੁਹਾਗਣ, ਜਿਉਂਦੀ ਰਹਿ, ਬਸਦੀ ਰਹਿ ਪੁੱਤ ਸੁਹਾਗਣ। ਲੈ ਚੰਗਾ ਭੈਣੇ, ਮੈਂ ਜਾਨੀ ਆ। ਹੈ ਹਾਂ, ਕੋਈ ਨਾ ਭੈਣੇ, ਮੈਂ ਜਾਨੀ।
ਹਾਂ, ਨਾ ਕੋਈ ਨੀ, ਕੋਈ ਨੀ, ਮੈਂ ਪਹੁੰਚਾ ਦੂੰ ਆਪੇ। ਚੰਗਾ ਆ।
ਕਿਵੇਂ ਆ ਓਏ?
ਕਿਉਂ ਓਏ Gogi?
ਵਧੀਆ ਬਾਈ, ਵਧੀਆ।
ਓਏ ਉਹ ਫੀਸ ਭਰਿਆ ਸੀਗਾ
ਕਾਹਦੀ ਫੀਸ ਓਏ?
ਕਾਲਜ ਦੀ, ਹੋਰ ਕਾਹਦੀ?
ਨਾ ਯਾਰ, ਮੈਂ ਤਾਂ ਨਹੀਂ ਭਰੀ।
ਕਿਉਂ ਭਰੀ ਕਿਉਂ ਨਹੀਂ? ਤੇਰਾ ਰੋਲ ਨੰਬਰ ਨਹੀਂ ਆਉਣਾ।
ਭਰੇ ਆਉਂਗਾ ਫਿਰ ਕੱਲ ਨੂੰ ਭਰੇ ਆਉਂਗਾ, ਪੈਸੇ ਤਾਂ ਮੈਂ ਫੜਾ ਰੱਖੇ ਨੇ ਮੇਰੀ ਬੀਬੀ ਨੂੰ।
ਲਾਸਟ ਡੇਟ ਹੀ ਆ ਬਸ, ਇੱਕ ਅੱਧਾ ਦਿਨ ਹੀ ਰਹਿੰਦਾ ਹੁਣ।
ਨਾ ਨਾ, ਕੱਲ ਨੂੰ ਭਰੇ ਆਊਂ ਮੈਂ, ਪੁੱਛਦਾ ਮੈਂ।
ਹਾਂ, ਮੈਂ ਵੀ ਅੱਜ ਮੈਂ ਵੀ ਅੱਜ ਜਾ ਕੇ ਆਇਆ ਗਾ, ਮੈਨੂੰ ਮੇਰੀ ਵੀ ਰਹਿੰਦੀ ਸੀਗੀ, ਉਹਨੇ ਕਿਹਾ, ਕਹਿੰਦੇ ਇੱਕ ਦਿਨ ਰਹਿੰਦਾ ਕਹਿੰਦੇ ਬਸ।
ਬਸ ਫਿਰ ਕੱਲ ਨੂੰ ਭਰ ਦਾਂਗੇ, ਕੱਲ ਨੂੰ ਲਾਸਟ ਡੇਟ ਹੈ।
ਹਾਂ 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 ਫਿਰ ਰੋਲ ਨੰਬਰ ਨਹੀਂ ਆਉਣਾ।
ਬਟ ਮੈਂ ਕਰਦਾ, ਚੱਲ ਹੁਣ ਹੀ ਮੈਂ ਪੁੱਛਦਾ ਮੇਰੀ ਬੀਬੀ ਨੂੰ, ਪੈਸੇ ਫੜਾ ਦੇ ਮੈਨੂੰ, ਕੱਲ ਨੂੰ ਭਰ ਦਾਂਗੇ ਫਿਰ।
ਠੀਕ ਹੈ Gogi.
ਠੀਕ।
ਹਾਂਜੀ, ਕਿਵੇਂ ਸੀ ਬੀਬੀ?
ਮੈਂ ਤਾਂ ਇਹ ਗੱਲ ਕਰਦੀ ਸੀ, ਮੈਂ ਕਿਹਾ ਰੋਟੀ ਲਾ ਲੈਂਦੀ ਥੋੜੀ ਬਹੁਤੀ, ਮੈਨੂੰ ਤਾਂ ਭੁੱਖ ਲੱਗੀ।
ਬੀਬੀ ਮੈਂ ਤਾਂ ਪਹਿਲੇ ਹੀ ਚੱਕਰ ਆਈ ਜਾਂਦੇ ਨੇ, ਤਾਂ ਨਾ ਕਮਜ਼ੋਰੀ ਜੀ ਹੋਈ ਪਈ ਆ। ਭੈਣ ਬਣਾ ਦਿੰਦੀ ਰੋਟੀ।
ਕੋਈ ਫਿਰ ਹੁਣ ਮੈਂ।
ਤੈਂ ਤਾਂ ਸਟੋਬਰੀਆਂ ਖਾਧੀਆਂ, ਤੈਨੂੰ ਕਾਹਦੀ ਹੋ ਗਈ ਕਮਜ਼ੋਰੀ?
ਹੂੰ, ਸਟ੍ਰਾਬੇਰੀ ਨਾਲ ਆਪ ਨਹੀਂ ਖਾਦੇ ਕੇਲੇ?
ਨਾ, ਮੈਂ ਤਾਂ ਦੋ ਕੇਲੇ ਖਾਧੇ ਤੇ ਤਾਂ ਕਮਜ਼ੋਰੀ ਹੋ ਗਈ।
ਮੇਰੀ ਸਟ੍ਰਾਬੇਰੀਆਂ ਤੇ ਹੋ ਰਿਹਾ ਤੁਹਾਨੂੰ, ਤੁਸੀਂ ਵੀ ਤਾਂ ਕੇਲੇ ਖਾਦੇ, ਮੇਰੇ ਤੋਂ ਮਹਿੰਗਾ ਸੂਟ ਲਿਆਂਦਾ ਨਾਲੇ ਆਪ।
ਤੂੰ ਤਾਂ ਸਟੋਬਰੀਆਂ 'ਚ ਹੀ ਪੂਰੇ ਕਰ ਗਈ ਸੂਟ ਸਾਟ।
ਮੇਰੀ ਸਟ੍ਰਾਬੇਰੀਆਂ ਦੀ ਹੋ ਰਹੀ, ਆਪ ਵੀ ਤਾਂ ਕੇਲੇ ਖਾਦੇ ਨੇ, ਨਾਲੇ ਇੰਨੇ ਫਰੂਟ ਖਾ ਲਏ ਹੁਣ।
ਮਾਤਾ ਕਿੱਥੇ ਐ?
ਆ ਸੀ ਭਾਈ ਰਸੋਈ ਚ ਤੀ।
ਇੱਕ ਮੰਮੀ, ਜਿਹੜੇ ਮੈਂ ਤੈਨੂੰ ਪੈਸੇ ਫੜਾਏ ਸੀ ਫੀਸ ਵਾਲੇ, ਉਹ ਦੇ ਦੇ ਮੈਨੂੰ, ਅੱਜ ਲਾਸਟ ਡੇਟ ਹੈ, ਫੀਸ ਭਰ ਦਈਏ।
ਹਾਂ ਹਾਂ, ਅੱਛਾ, ਤੂੰ ਐਂ ਕਰ, ਇਹਨੇ ਰੋਟੀ ਪਾਣੀ ਖਾ ਤੇ ਮੈਂ ਦਿੰਨੀ ਤੈਨੂੰ।
ਹਾਂ ਹਾਂ, ਠੀਕ ਹੈ, ਚੱਲ ਲਿਆਓ ਰੋਟੀ ਫਿਰ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਪੁੱਤ, ਐਨੇ ਤੂੰ ਰੋਟੀ ਖਾ ਤੇ ਮੈਂ ਆਉਣੀ ਆ, ਜਾ ਆਵਾਂ।
ਲਿਆ। ਹਾਂ ਠੀਕ ਹੈ, ਠੀਕ ਹੈ।
ਹੁਣ ਕਮਾਂਡਣ ਤੋਂ ਪੁੱਛ ਕੇ ਆਵਾਂ। ਲੈ ਹੁਣ ਪੈਸੇ ਮੰਗਦਾ, ਕਿੱਥੋਂ ਦੇਵਾਂਗੀ ਪੈਸੇ ਜਵਾਕ ਨੂੰ? ਪੁੱਛ ਕੇ ਆਉਣੀ ਆ ਕਿਸੇ ਦੇ। ਕੀ ਕਰਦੀ? ਅੰਦਰ ਬੈਠੀ ਹੈ।
ਹਾਂ ਬਸ ਆ ਜਾਓ ਆ ਜਾਓ, ਘਰੇ ਹੀ ਹਾਂ।
ਆ ਗਈ, ਕਰ ਲਿਆ ਕੰਮ ਹੈ?
ਹਾਂ।
ਮੈਂ ਤਾਂ ਆਏ ਹਾਏ ਕੰਮ ਆਈ ਸੀ ਤੇਰੇ ਕੋਲ ਇੱਕ।
ਹਾਂ।
ਮੈਨੂੰ ਤਾਂ ਦਸ ਕੁ ਹਜ਼ਾਰ ਰੁਪਇਆ ਚਾਹੀਦਾ।
ਅੱਛਾ, ਮੇਰੇ ਕੋਲ ਤਾਂ ਮਾਸੀ ਹਜ਼ਾਰ ਕੀ ਹੈ।
ਹਜ਼ਾਰ ਕੁ ਹਜ਼ਾਰ ਨਾਲ ਤਾਂ ਸਰਨਾ ਨਹੀਂ।
ਹਾਂ। ਅੱਛਾ।
ਮੈਂ ਤਾਂ Gogi ਦੀ ਫੀਸ ਵਰਤਤੀ ਸਾਰੀ, ਤੇ ਹੁਣ ਮੁੰਡੇ ਨੇ ਫੀਸ ਭਰਨੀ ਹੈ, ਤੇ ਹੁਣ ਫੀਸ ਬਾਰੇ ਸਾਡੇ ਫੇਰ ਰੌਲਾ ਪਊਗਾ ਜਦੋਂ ਫੀਸ ਨੂੰ ਮੁੰਡਾ ਕਹੂਗਾ ਵੀ ਫੀਸ ਨਹੀਂ ਭਰਤੀ ਮੰਮੀ, ਦੇ ਫੀਸ ਨੂੰ ਪੈਸੇ।
ਅੱਛਾ। ਹਾਂ। ਹੋਰ ਫਿਰ?
ਮੈਂ ਤਾਂ ਹੀ ਪੁੱਛਦੀ ਸੀ, ਮੈਨੂੰ ਹਜ਼ਾਰ ਨਾਲ ਤਾਂ ਨਹੀਂ ਸਰਦਾ ਜੇ।
ਹੋਰ ਮੇਰੇ ਕੋਲ ਤਾਂ ਹਜ਼ਾਰ ਹੀ ਹੈ ਬਸ।
ਅੱਛਾ, ਲੈ ਦੱਸ ਕੀ ਕਰਾਂ, ਨਾਲੇ ਤਾਂ ਨਾ ਇਹਨਾਂ ਤਾਂ ਪਾਉਂਦੀਆਂ ਨੇ, ਨਾਲੇ ਮੈਂ ਜਵਾਕ ਦੀ ਫੀਸ ਲਾਤੀ ਹੈਂ, ਤੇ ਨਾਲੇ ਹੁਣ ਮੈਨੂੰ ਤਾਂ ਆਪ ਨੂੰ ਤਾਂ ਝੋਰਾ ਹੋ ਰਹੇਗਾ ਹੈਂ, ਤੇ ਆਪ ਮੌਜਾਂ ਨਾਲ ਖਰਚਾ ਕਰਾ ਕੇ ਵਿਹਲੀਆਂ ਹੋ ਗਈਆਂ ਹੈਂ।
ਹਾਂ। ਹਾਂ।
ਕੀ ਕਰਾਂ, ਪੁੱਛਣਾ ਅਹੀਂ ਤੇ ਮੈਂ ਤਾਂ ਪੁੱਛਣੀ ਆਈ ਸੀ ਤੈਨੂੰ, ਮੈਂ ਪੁੱਛ ਕੇ ਆਉਣੀ ਆ। ਚੱਲ ਦੇਖਦੀ ਆ ਫਿਰ। ਜਵਾਬ ਦੇ ਤਾ, ਨਾਲੇ ਕੀ ਕਹਾਂ, ਕਲੇਸ਼ ਨੂੰ ਥਾਂ ਹੋ ਗਿਆ, ਕਲੇਸ਼ ਕਰੂਗਾ ਇਹ ਦੇਖੀ ਜਾਂਦੀ ਆ।
ਮਾਤਾ ਲਿਆ ਪੈਸੇ, ਮੈਂ ਜਾਣਾ ਹੈ, ਫੀਸ ਭਰਨੀ ਹੈ, ਲਾਸਟ ਦਿਨ ਅੱਜ।
ਭਾਈ ਪੈਸੇ ਤਾਂ ਫਿਰ ਤੇਰੀ ਚਾਚੀ ਤੋਂ ਵੀ ਪੁੱਛ ਕੇ ਆਈ ਆ, ਤੂੰ ਲੜੀ ਨਾ, ਪੈਸੇ ਮੈਨੂੰ ਮਿਲੇ ਨਹੀਂ ਤੇ ਚੱਲ ਗਏ ਫਿਰ।
ਹਾਂ, ਕੀ ਹੋ ਗਿਆ? ਲੈ ਜਿਹੜੇ ਮੈਂ ਫੜਾਏ ਸੀ ਉਹ ਕਿੱਧਰ ਗਏ? ਕਿੱਧਰ ਚੱਲ ਗਏ?
ਫਿਰ ਮੈਂ ਆਹ ਲੀੜਾ ਕੱਪੜਾ ਇਹ ਦਵਾ ਲਈ, ਉਹ 'ਚ ਚੱਲ ਗਏ।
ਲੈ ਗੱਲ ਹੈ ਕੋਈ, ਮੇਰਾ ਲਾਸਟ ਦਿਨ ਅੱਜ ਫੀਸ ਭਰਨ ਦਾ,
ਹੋਰ ਚੱਲ ਪੁੱਤ, ਤੂੰ ਅੱਜ ਲੜੀ ਨਾ, ਕੋਈ ਨਹੀਂ ਹੈਂ।
ਫਿਰ ਹੁਣ ਫੀਸ ਕਿੱਥੋਂ ਭਰੂੰਗਾ ਮੈਂ?
ਹਾਂ, ਫਿਰ ਹੁਣ ਕਰਦੇ ਆ ਕੁਛ।
ਮੈਨੂੰ ਨਹੀਂ ਪਤਾ ਮਾਤਾ, ਮੈਨੂੰ ਤਾਂ ਪੈਸੇ ਦਿਓ, ਮੈਂ ਫੀਸ ਭਰਨੀ ਹੈਗੀ।
ਕੋਈ ਨਹੀਂ, ਤੂੰ ਜ਼ਿਆਦੇ ਨਾ ਘਬਰਾਹਟ ਕਰ, ਕੋਈ ਨਹੀਂ, ਕਰਦੇ ਆ ਕੁਛ।
ਇਹੀ ਕੰਮ ਰਹਿ ਗਿਆ, ਜਮੀ ਸਰਿਆ ਪਿਆ ਯਾਰ ਇਹਨਾਂ ਦਾ। ਫੀਸ ਦੱਸ ਕਿੱਥੋਂ ਭਰੂੰਗਾ ਹੁਣ ਮੈਂ?
ਬਲਜੀਤ ਉਰੇ ਆ ਨੀ,
ਕੀ ਆ ਬਸ?
ਬੈਠ। ਹੁਣ ਸਾਰੀ ਗੱਲ ਬੁੜੀ ਤੇ ਤਾਂ ਨਹੀਂ ਸਿੱਟੀ ਜਾਣੀ ਕੁੜੇ। ਫੀਸ ਤੁਹਾਡੇ ਲੀੜੇ ਕੱਪੜੇ ਚੱਲੀ ਤੇ ਲੀੜੇ ਕੱਪੜੇ ਤੁਹਾਡੇ ਤੇ ਖਰਚਾ ਹੋ ਗਿਆ, ਹੁਣ ਸਾਰੀ ਗੱਲ ਮੇਰੇ ਤੇ ਤਾਂ ਨਹੀਂ ਸਿੱਟਣੀ ਹੈਂ। ਤੂੰ ਉਰੇ ਆਓ ਕੁੜੇ, ਤੂੰ ਵੀ ਉਰੇ ਆ, ਆ ਉਰੇ।
ਹਾਂਜੀ ਬੀਬੀ।
ਆਏ ਬੈਠ ਬੈਠ। ਹੁਣ ਸਾਰੀ ਗੱਲ ਤੁਸੀਂ ਬੀਬੀ ਤੇ ਤਾਂ ਨਹੀਂ ਸਿੱਟੀ ਜਾਣੀ, ਤੁਹਾਡੇ ਕਹਿਣ ਤੇ ਹੀ ਫੀਸ ਚਲਾਈ ਤੀ, ਪੈਸੇ ਲਾਏ ਤੀ, ਖਰਚਾ ਕੀਤਾ ਤੀ। ਜਾਂ ਤੁਸੀਂ ਫਿਰ ਹੁਣ ਭਾਈ ਦਿਓ ਪੈਸੇ ਥੋੜੇ ਬਹੁਤੇ ਕਰਕੇ ਕੁਛ।
ਮੇਰੇ ਕੋਲ ਤਾਂ ਹੈ ਨਹੀਂ ਬੀਬੀ, ਇਹਨਾਂ ਨੂੰ ਪੁੱਛ ਲਓ ਜੇ ਹੈਗੇ ਨੇ। ਉਧਰ ਤਾਂ ਉਹਨਾਂ ਦਾ ਪਹਿਲੇ ਨਹੀਂ ਕੰਮ ਚੱਲਦਾ।
ਫਿਰ ਹੁਣ ਆਏ ਦੇਖ, ਜਦੋਂ ਘਰੇ ਇੰਨਾ ਰੌਲਾ ਪਊਗਾ, ਮੁੰਡਾ ਫੀਸ ਮੰਗਦਾ ਹੈ, ਉਹਨੂੰ ਫੀਸ ਨਾ ਮੈਂ ਦੇਊਂ ਹੈਂ, ਫਿਰ ਬਾਹਰ ਬੈਠੇ ਜਵਾਕਾਂ ਨੂੰ ਉਹਨਾਂ ਨੂੰ ਪਤਾ ਲੱਗੂ, ਰੌਲਾ ਘਰੇ ਪਊਗਾ, ਉਹ ਤੜਫਣਗੇ, ਉਹ ਤੜਫਣਗੇ ਵੀ ਮੰਮੀ ਤੂੰ ਫੀਸ ਚਲਾਤੀ।
ਫਿਰ ਉਹ ਤਾਂ ਤੈਂ ਦੇਖਣਾ ਸੀ ਨਾ ਉੱਤੇ।
ਉਹ ਤਾਂ ਤੁਸੀਂ ਦੇਖਣਾ ਸੀ ਬੀਬੀ, ਹੁਣ ਸਾਨੂੰ ਤਾਂ ਤਿਉਹਾਰ ਸੀਗਾ, ਅਸੀਂ ਤਾਂ ਹੁਣ ਕੱਪੜੇ ਲੈ ਕੇ ਹੀ ਆਉਣੇ ਸੀ, ਸਾਨੂੰ ਕੀ ਪਤਾ ਸੀਗਾ ਵੀ ਤੁਸੀਂ ਹੁਣ ਫੀਸ ਦੇ ਪੈਸੇ ਦਿੰਦੇ ਪਏ ਹੋ।
ਨਹੀਂ ਮੈਨੂੰ ਉਦੋਂ ਆਏ ਸੀ ਵੀ ਤੁਹਾਡਾ ਵੀ ਨਾ ਦਿਲ ਦਿਖਾਵਾਂ ਹੈਂ।
ਅਸੀਂ ਫੋਨ ਕਰਿਆ ਸੀਗਾ, ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਆਪਦੀ ਕਿਹੜਾ ਵੀ ਉਹ ਹੈਗਾ ਮਹੀਨਾ ਗਾ, ਵੀ ਹੁਣ ਸਾਡੇ ਕੋਲ ਕੋਈ ਪੈਸਾ ਨਹੀਂਗਾ, ਵੀ ਆਪਦਾ ਦੇਖ ਕੇ ਖਰਚਾ ਕਰੋ।
ਅੱਛਾ ਅੱਛਾ,
ਉਹਨਾਂ ਦਾ ਤਾਂ ਜਵਾਬ ਹੈ ਵੀ ਸਾਡੇ ਤਾਂ ਵੀ ਪੇਮੈਂਟ ਰੁਕੀ ਪਈ ਆ।
ਲੈ ਹੁਣ ਫਿਰ ਮੈਂ Gogi ਤੋਂ ਕਿਵੇਂ ਖਹਿੜਾ ਛਡਾਵਾਂ, ਦੱਸ ਉਹਨੂੰ ਫੀਸ ਦਾ ਕੀ ਕਰਾਂ ਹੈਂ?
ਫਿਰ ਉਹਦੇ ਤਾਂ ਦੇਖ ਕੇ ਲਾਉਣੀ ਸੀ ਨਾ, ਤੈਂ ਇੰਨਾ ਖਰਚਾ ਕਿਉਂ ਕਰਿਆ?
ਫਿਰ ਕੁੜੇ ਹੁਣ ਸਾਰਾ ਫਿਰ ਲੈ ਦੇਖ ਬੀਬੀ ਤੇ ਸਿੱਟੋਗੀਆਂ ਭਾਰ ਹੈਂ।
ਫਿਰ ਹੁਣ ਅਸੀਂ ਕੀ ਕਰੀਏ ਫਿਰ?
ਹੈਂ ਲੈ
ਹੁਣ ਸਾਡੇ ਕੋਲ ਤਾਂ ਕੁਝ ਨਹੀਂਗਾ।
ਹੋਰ ਦੇਖ ਲਓ ਹੁਣ ਤੁਸੀਂ।
ਕੀ ਕਰਾਂ, ਇੱਧਰ ਦੇਖੋ ਕਰਾਂ।
ਉਹ ਕੀ ਗੱਲ ਆ ਜਵਾਕੋ, ਕਿਉਂ ਰੌਲਾ ਪਾਇਆ ਨਾ?
ਕੁਛ ਨਹੀਂ ਯਾਰ ਤਾਇਆ, ਮੈਂ ਫੀਸ ਵਾਸਤੇ ਪੈਸੇ ਫੜਾਏ ਸੀਗੇ ਦਸ ਹਜ਼ਾਰ ਰੁਪਈਆ, ਅੱਜ ਲਾਸਟ ਦਿਨ ਹੈਗਾ, ਮੈਂ ਕਿਵੇਂ ਫੀਸ ਭਰੂੰਗਾ?
ਅੱਛਾ,
ਮੈਨੂੰ ਕਹਿੰਦੀਆਂ ਚੱਲ ਗਏ।
ਉਹ ਕੋਈ ਨਹੀਂ, ਕਰ ਦਨੇ ਹਾਲ, ਤੂੰ ਘਰੇ ਮੁੜਿਆ ਜਾ।
ਉਹ ਆ ਮੈਂ ਤਾਂ ਜਾਂਦਾ ਸੀ।
ਉਹ ਆ ਜਾ, ਆ ਜਾ।
ਹੋਰ ਯਾਰ ਹੁਣ ਕਰੂੰ ਕੀ, ਮੈਨੂੰ ਉੱਥੇ ਬੇਇੱਜ਼ਤੀ ਹੁੰਦੀ ਆ ਤਾਇਆ ਕਾਲਜ 'ਚ।
ਉਹ ਨਹੀਂ ਸ਼ੇਰਾ, ਘਰੇ ਲੜਾਈ ਵੀ ਮਾੜੀ ਹੁੰਦੀ ਆ, ਕੋਈ ਨਹੀਂ, ਕਰ ਲੈਨੇ ਆਪਾਂ ਸਾਰਾ ਕੁਛ। ਆ ਜਾ, ਆ ਜਾ ਸ਼ੇਰਾ, ਗੁੱਸਾ ਨਹੀਂ ਕਰਦੇ ਹੁੰਦੇ, ਆ ਜਾ ਘਰੇ।
ਉਹ ਗੁੱਸੇ ਵਾਲੀ ਗੱਲ ਨਹੀਂ ਯਾਰ ਤਾਇਆ,
ਉਹ ਨਹੀਂ ਸ਼ੇਰਾ, ਕੋਈ ਗੱਲ ਨਹੀਂ।
ਆ ਜਾ ਬਾਈ, ਬਹਿ ਜਾਓ, ਬਹਿ ਜਾਓ ਬਾਈ।
ਹੋਰ ਕੀ ਕਰੂ ਬੰਦਾ।
ਕਿੱਥੇ ਚੱਲ ਗਏ ਪੈਸੇ ਭਾਈ?
ਬਾਈ ਕੀ ਕਰੀਏ, ਪੈਸੇ ਵਰਤਾਂ ਵੇਲੇ ਚੱਲ ਗਏ।
ਖੜਦੇ ਮੈਂ ਕੁਰਸੀ ਲਿਆਉਣਾ ਤਾਂ ਬਹਿ ਜਾ।
ਹੋਰ ਬਹਿ ਜਾ ਬਾਈ ਤੂੰ ਜੀ, ਹਾਂ ਕੁਰਸੀ ਲਿਆ ਆਪਣਾ ਰਜੀ।
ਕੋਈ ਨਹੀਂ, ਕੁਰਸੀ ਨੂੰ ਤਾਂ ਕੀ ਆ ਪੁੱਤ। ਦੱਸੋ ਭਾਈ, ਕਿੱਥੇ ਚੱਲ ਗਏ ਪੈਸੇ? ਦੱਸਣਾ ਤਾਂ ਪਊਗਾ, ਤੁਸੀਂ ਤਾਂ ਚੁੱਪ ਕਰਕੇ ਬਹਿ ਗਏ।
ਤਾਂ ਮੈਂ ਦੱਸਦਾ ਕਿੱਥੇ ਚੱਲ ਗਏ। ਉਹ ਭਾਬੀ ਹੋਰਿਆਂ ਨੂੰ ਸੂਟ ਲਿਆ ਤੇ ਹੋਰ ਲਿਆ ਤਾਂ ਇਹ ਸਮਾਨ ਮਾਨਸਾ ਬਾਗੀਆਂ ਇਕੱਠੀਆਂ ਹੋ ਕੇ ਇੱਥੋਂ ਸਾਰਾ ਕੁਝ ਲੈ ਆਈਆਂ।
ਤੁਹਾਨੂੰ ਭਾਈ ਇਹਦੀ ਪੜ੍ਹਾਈ ਜ਼ਰੂਰੀ ਸੀ ਕਿ ਸੂਟ ਜ਼ਰੂਰੀ ਸੀਗੇ?
ਕੀ ਕਰਾਂ ਬਾਈ, ਮੈਂ ਵੀ ਮਜਬੂਰੀ ਸੀ ਫਿਰ ਮੈਨੂੰ ਵੀ।
ਤਾਏ ਜੀ ਕਰੂਆਂ ਦਾ
ਨਹੀਂ ਤੂੰ
ਹਾਂ।
ਵਕਤ ਸੀਗੇ, ਉੱਤੇ ਲਿਆ ਕੇ ਦਿੱਤੇ ਸੀ ਬੀਬੀ ਨੇ ਸੂਟ ਸਾਨੂੰ।
ਇੰਨੇ ਕਿੰਨੇ ਕੁ ਭਾਈ ਲਿਆਏ ਤੁਸੀਂ ਜਿਹੜੇ ਸਾਰੇ ਪੈਸੇ ਹੀ ਲਾਤੇ?
ਫਿਰ ਆਏ ਸੀ ਤਾਏ ਜੀ, ਫਿਰ ਕੱਪੜਾ ਲੀੜਾ ਵੀ ਫਿਰ ਵਰਤਨ ਤਾਂ ਜ਼ਰੂਰੀ ਸੀ ਨਾ ਪਾਉਣਾ।
ਨਹੀਂ ਭਾਈ, ਸਭ ਕੁਝ ਦੇਖਣਾ ਪੈਂਦਾ ਹੁੰਦਾ ਹੈ। ਤੁਸੀਂ ਤਾਂ ਸ- ਇੰਨੇ ਇੰਨੇ ਪੈਸੇ ਖਰਚਣ ਲੱਗ ਗਏ, ਫਿਰ ਕਿਵੇਂ ਚੱਲੂ ਕੰਮ?
ਮੈਂ ਤਾਂ ਸਸਤਾ ਹੀ ਲਿਆਂਦਾ ਤਾਇਆ ਜੀ, ਇਹਨਾਂ ਨੇ ਬਾਹਲਾ ਮਹਿੰਗਾ ਲਿਆਂਦਾ ਆ ਸੂਟ।
ਉਹ ਜੇ ਭਾਈ ਸਸਤੇ ਲਿਆਂਦੇ ਹੁੰਦੇ ਫਿਰ ਇੰਨੇ ਪੈਸੇ ਤਾਂ ਨਹੀਂ ਲੱਗਦੇ ਸੀ।
ਹੁਣ ਇਹੀ ਗਈਆਂ ਸੀਗੀਆਂ ਤਾਇਆ ਜੀ, ਮੈਂ ਤਾਂ ਗਈ ਵੀ ਨਹੀਂ ਹੈਗੀ ਨਾਲ।
ਜੇ ਤੁਸੀਂ ਸਸਤੇ ਕੱਪੜੇ ਲਿਆਉਂਦੀਆਂ ਤਾਂ ਜਵਾਕ ਦੀ ਫੀਸ ਵੀ ਭਰੀ ਜਾਂਦੀ।
ਮੇਰਾ ਤਾਂ ਸੂਟ ਸਾਰੇ ਅਠੱਤੀ ਸੌ ਦਾ ਆਇਆਗਾ, ਇਹਨੇ ਫਲ ਫਲੂਟ ਵੀ ਇੰਨਾ ਖਾਧਾ ਤਾਏ ਜੀ।
ਅਠੱਤੀ ਸੌ ਦਾ ਸੂਟ ਫਿਰ ਥੋੜਾ ਹੁੰਦਾ ਆ?
ਉਹ ਭਾਈ ਤੁਹਾਡੇ ਇੱਕ ਜਾਣੇ ਦੇ ਕੱਪੜਿਆਂ ਦੀ ਤਾਂ ਇਹਦੀ ਫੀਸ ਭਰੀ ਦੀ ਸੀ।
ਸੂਟ ਵੀ ਬਾਹਲੇ ਮਹਿੰਗੇ ਲਿਆਈਆਂ ਨੇ ਤਾਂ। ਤੂੰ ਮੈਨੂੰ ਐਂ ਦੱਸ, ਵਰਤਾਂ ਵੇਲੇ ਸੂਟ ਨਵਾਂ ਪਾਉਣਾ ਜ਼ਰੂਰੀ ਹੁੰਦਾ?
ਉਹ ਕਾਹਨੂੰ ਭਾਈ, ਇਹਨਾਂ ਨੂੰ ਕੌਣ ਸਮਝਾਵੇ?
ਉਹ ਗੱਲਾਂ ਬਣਾ ਰੱਖੀਆਂ ਬਸ। ਮੈਂ ਹੁਣ ਕੀ ਕਰੂੰਗਾ? ਮੈਨੂੰ ਉੱਥੇ ਕਾਲਜ 'ਚ ਲੜਨਗੇ ਸਾਰੇ, ਬੇਇੱਜ਼ਤੀ ਹੁੰਦੀ ਆ ਯਾਰ ਸਾਰੇ ਕਿਤੇ।
ਹੁਣ ਬਾਈ
ਹੁੰਦੀ ਆ ਭਾਈ, ਜਵਾਕਾਂ 'ਚ ਕਿਵੇਂ ਮੂੰਹ ਦਿਖਾਵੇਂਗਾ ਤੂੰ?
ਹੁਣ ਬਾਈ ਮੈਨੂੰ ਤਾਂ ਫਿਰ Gogi ਨੇ ਕਹਿਣੀ ਸੀ ਵੀ ਮੰਮੀ ਫੀਸ ਲਿਆ, ਕਹਿਣੀ ਹਾਂ।
ਤੁਹਾਨੂੰ ਤਾਂ ਕਹਿਣੀ ਸੀ ਭਾਈ, ਤੁਸੀਂ ਵੀ ਸੋਚਣਾ ਸੀ ਭਾਈ ਕੁਛ।
ਹੁਣ ਫਿਰ ਮੈਂ ਕੀ
ਉਹਦੇ ਬੀਬੀ ਨੂੰ ਆਖਿਆ ਸੀਗਾ ਵੀ ਸਾਨੂੰ ਚੱਲ ਸੂਟ ਲਿਆ ਦੇ, ਇਹ ਕਹਿੰਦੀ ਹੈਗੀ ਨਹੀਂ, ਮੈਂ ਆਪੇ ਹੱਲ ਕਰ ਦੂੰਗੀ। ਹੁਣ ਸਾਨੂੰ ਉੱਥੋਂ ਵੀ ਜਵਾਬ ਮਿਲ ਗਿਆ, ਕਿੱਥੇ ਇਹ ਗਏ ਹੋਏ ਨੇਗੇ।
ਉਹ ਇਹਨਾਂ ਨੇ ਤਾਂ ਭਾਈ ਫਿਰ ਤੁਹਾਨੂੰ ਚੰਗੀ ਗੱਲ ਹੀ ਕਹੀ ਸੀ, ਤੁਸੀਂ ਵੀ ਸੋਚਦੇ ਕੁਛ।
ਦੇਖੋ ਤਾਇਆ ਜੀ, ਮੈਂ ਤਾਂ ਗਈ ਨਹੀਂ ਸੂਟ ਲੈਣ, ਬੀਬੀ ਗਏ ਸੀਗੇ, ਦੀਦੀ ਗਏ ਸੀਗੇ, ਇਹਨਾਂ ਨੇ ਫਿਰ ਦੇਖ ਕੇ ਖਰਚ ਕਰਕੇ ਆਉਣਾ ਸੀਗਾ।
ਹੁਣ ਬਾਈ
ਤੁਹਾਨੂੰ ਤਾਂ ਪਤਾ ਸੀਗਾ ਭਾਈ ਵੀ ਜਵਾਕ ਨੇ ਫੀਸ ਭਰਨੀ ਦੀ ਪੜ੍ਹਾਈ ਹੈ, ਸੂਟਾਂ ਬਿਨਾਂ ਤਾਂ ਸਰ ਜਾਂਦਾ।
ਹੁਣ ਬਾਈ ਮੈਂ ਤਾਂ ਗਵਾਂਢਣ
ਹੁਣ ਆਏ ਦੇਖ ਭੈਣੇ, ਤੇਰੇ ਵੀ ਦੇਖ, ਨਾਲ ਤਾਂ ਚੂੜੀਆਂ ਲਿਆ ਕੇ ਦਿੱਤੀਆਂ, ਨਾਲ ਤੈਨੂੰ ਝੁਮਕੇ ਲਿਆ ਕੇ ਦਿੱਤੇ।
ਤੇ ਫਿਰ ਤੁਹਾਡਾ ਵੀ ਸੂਟ ਦੇ ਲਓ, ਕਿੰਨਾ ਮਹਿੰਗਾ ਆਇਆ। ਮੇਰੇ ਸੂਟ ਨਾਲੋਂ ਤਾਂ ਕਿਤੇ ਮਹਿੰਗਾ ਤੁਹਾਡਾ ਸੂਟ ਹੈ।
ਮੇਰਾ ਸੂਟ ਹੀ ਮਹਿੰਗਾ ਆਇਆ, ਮੈਂ ਕੁਛ ਹੋਰ ਨਹੀਂ ਲੈਤਾ।
ਉਹ ਹੁਣ ਭਾਈ ਤੁਸੀਂ ਕਲੇਸ਼ ਨਾ ਪਾਓ, ਇਹਦਾ ਕੋਈ ਹੱਲ ਕਰਦੇ ਹਾਂ ਆਪਾਂ।
ਮੈਂ ਤਾਂ ਕਿੱਥੇ ਪਾਉਣੀ ਆ ਕਲੇਸ਼ ਤਾਇਆ ਜੀ, ਉਦੋਂ ਨਹੀਂ ਪਾਇਆ ਮੈਂ ਤਾਂ ਜਿੱਦਣ ਮੈਨੂੰ ਇਹਨਾਂ ਨੇ ਸਸਤਾ ਸੂਟ ਲਿਆ ਕੇ ਦੇ ਦਿੱਤਾ।
ਹੁਣ
ਹੁਣ ਨਾ ਸਸਤੇ ਦਾ ਨਾ ਮਹਿੰਗੇ ਦਾ, ਇਹਦਾ ਵੀ ਕੋਈ ਹੱਲ ਹੁੰਦਾ ਹੈਗਾ।
ਹੁਣ ਆਏ ਆ ਬਾਈ, ਮੈਂ ਤਾਂ ਗਵਾਂਢਣ ਕੋਲੇ ਵੀ ਜਾਏ, ਉਹ ਤੋਂ ਪੁੱਛਿਆ, ਠੀਕ ਆ। ਹੁਣ ਤੂੰ ਦੱਸ ਕਿਵੇਂ ਕਰਾਂ?
ਤਾਂ ਇਹਨਾਂ ਦੇ ਸੂਟਾਂ ਦੀ ਗੱਲ ਤਾਂ ਤੂੰ ਛੱਡ, ਇਹ ਤਾਂ ਨਾ ਸਟ੍ਰਾਬੇਰੀਆਂ ਸਟੂਬਰੀਆਂ ਹੋਰ ਕੀਵੀਆਂ ਕੂਵੀਆਂ ਲੈ ਕੇ ਫਰੂਟ ਖਾਧੇ ਨੇ ਇਹਨਾਂ ਨੇ, ਕਿੰਨੇ ਮਹਿੰਗੇ ਹੁੰਦੇ ਨੇ ਤੈਨੂੰ ਪਤਾ ਹੀ ਆ ਉਹ।
ਸ਼ੇਰਾ ਤੈਨੂੰ ਤਾਂ ਘਰ ਪਿੱਛੇ ਜਾਈ ਜਾਂਦਾ।
ਹੂੰ, ਕਬੀਲਦਾਰੀ ਦਾ ਪਤਾ ਹੀ ਨਹੀਂ ਇਹਨਾਂ ਨੂੰ ਕਿਵੇਂ ਹੁੰਦੀ ਹੈ।
ਜੇ ਇਹ ਧਿਆਨ ਰੱਖਣਾ ਤਾਂ ਘਰ ਬਹੁਤ ਅੱਗੇ ਵਗ ਜੇ। ਜਵਾਕ ਬੈਠੇ ਪ੍ਰਦੇਸਾਂ 'ਚ ਕਮਾ ਕਮਾ ਭੇਜਦੇ ਆ, ਇਹ ਲਿਆ ਲਿਆ ਮਹਿੰਗੇ ਫਲ ਖਾਂਦੀਆਂ ਨੇ, ਮਹਿੰਗੇ ਮਹਿੰਗੇ ਸੂਟ।
ਹੂੰ ਹੂੰ
ਉਹ ਤੋਂ ਤਾਂ ਬਾਈ ਮਹਿੰਗੇ ਤੋਂ ਮਹਿੰਗੀ ਚੀਜ਼ ਨੂੰ ਹੱਥ ਲਾਉਂਦੀਆਂ ਨੇ, ਹੈਂ ਲੋਟ ਨਹੀਂ ਆਈਆਂ।
ਹੂੰ
ਮੈਂ ਬਥੇਰਾ ਜ਼ੋਰ ਲਾਇਆ, ਮੈਂ ਵੱਡੀ ਨੂੰ ਲੈ ਕੇ ਕੀਤੀ, ਨਾਲ ਵੀ ਸਿਆਣੀ ਹੈ, ਇਹ ਨਹੀਂ ਲੋਟ ਆਈ।
ਮੈਂ ਤੈਨੂੰ ਆਖਿਆ ਤਾਂ ਹੈ ਕਿ ਸੀ ਬੀਬੀ ਵੀ ਤੂੰ ਦੇਖ ਕੇ ਕੱਪੜਾ ਲੀੜਾ ਦਵਾ ਦੇ ਸਾਨੂੰ, ਤੂੰ ਤਾਂ ਕਹਿੰਦੀ ਚੱਲ ਲੈ ਲਓ, ਕਿੰਨੇ ਦੀ ਲੋੜ ਆ ਤੁਸੀਂ ਲੈ ਲਓ, ਮੇਰੇ ਕੋਲੇ ਹੈਗੇ ਨੇ ਪੈਸੇ।
ਉਹ ਫਿਰ ਭਾਈ ਤੁਸੀਂ ਆਪ ਹੀ ਦੇਖਣਾ ਸੀਗਾ, ਇਹਨਾਂ ਨੇ ਤਾਂ ਕਹਿਤਾ ਸੀ, ਤੁਸੀਂ ਦੇਖਣਾ ਸੀ, ਤੁਸੀਂ ਇੰਨੇ ਮਹਿੰਗੇ ਲੱਗਣੇ ਸੀ, ਤੁਹਾਨੂੰ ਵੀ ਪਤਾ ਵੀ ਜਵਾਕ ਦੀ ਫੀਸ ਹੈ, ਮੂਹਰੇ ਪੇਪਰ ਆਉਂਦੇ ਆ।
ਉਦੋਂ ਤਾਂ ਚੂੜੇ ਬਣਾਏ ਨਹੀਂ ਆਖਿਆ, ਮੇਰੀ ਛੋਟੀ ਨੂੰ ਉਹਨੂੰ ਚੂੜਾ ਦਵਾ ਦੇ, ਝੁਮਕੇ ਲਿਆ ਦੇ। ਹੁਣ ਦੱਸ ਮੈਂ ਕਿੱਥੋਂ ਕਰੀਏ ਹੱਲ?
ਚਲੋ ਹੁਣ ਤਿੱਥ ਤਿਉਹਾਰ ਤੇ ਖਰਚੇ ਤਾਂ ਹੁੰਦੇ ਹੁੰਦੇ ਨੇ।
ਉਹ ਭਾਈ ਦੇਖ ਕੇ ਕਰਿਆ ਕਰੋ।
ਚਲੋ
ਕੋਈ ਨਹੀਂ ਸ਼ੇਰਾ, ਤੂੰ ਜਾ ਤੇਰੀ ਤਾਈ ਤੋਂ ਲੈ ਜਾ ਪੈਸੇ।
ਠੀਕ ਆ, ਕਿਹਾ ਹੋਇਆ ਇਹਨੂੰ ਤਾਂ।
ਹਾਂ ਕਿਹਾ ਹੋਇਆ, ਤੂੰ ਤਾਂ ਭਰ ਫੀਸ।
ਮੈਂ ਕਹਿ ਦੂੰ ਚੱਲ ਵੀ ਤਾਏ ਨੇ ਕਿਹਾ।
ਠੀਕ ਹੈ ਠੀਕ ਹੈ, ਬੈਠੋ ਭਾਈ ਸ਼ੇਰਾ, ਮੈਂ ਸਮਝਾਉਣਾ ਤੁਹਾਨੂੰ। ਜਿਵੇਂ ਇਹ ਤਿੰਨੇ ਭਾਈ ਕੰਮ ਕਰਦੇ ਆ, ਜੇ ਤੁਸੀਂ ਇਹਨਾਂ ਦਾ ਵੀ ਸਹਿਯੋਗ ਦਿਓ, ਸੋਨੇ ਦੀਆਂ ਕੰਧਾਂ ਕੱਢ ਦਿਓ, ਗੁਆਂਢੀਆਂ ਦੀ ਰੀਸ ਕਰਿਆ ਕਰੋ। ਐਂ ਕਬੀਲਦਾਰੀਆਂ ਨਹੀਂ ਚੱਲਦੀਆਂ ਹੁੰਦੀਆਂ ਜਿਵੇਂ ਤੁਸੀਂ ਚਲਾਉਂਦੇ ਹੋ। ਚਾਦਰ ਦੇਖ ਕੇ ਪੈਰ ਪਸਾਰੀ ਦੇ ਹੁੰਦੇ ਆ।
ਕੋਈ ਨਾ ਤਾਈ ਜੀ, ਗਲਤੀ ਹੋ ਗਈ, ਤੂੰ ਬਾਅਦ ਨਾ ਕਰਾਂ।
ਇਹਨਾਂ ਦੇ ਨਾਲ ਜੁੜ ਕੇ ਚੱਲੋ, ਫੇਰ ਘਰ ਵੱਜਣਗੇ। ਜਿਵੇਂ ਤੁਸੀਂ ਲੱਗਦਾ ਬੁੜੀ ਤਾਂ ਸੂਈ ਨਾਲ ਘਰ ਪੱਟ ਦਿੰਦੀ ਐ।
ਚਲੋ ਤਾਇਆ ਜੀ, ਸਾਡੇ ਤੇ ਇਸ ਵਾਰ ਗਲਤੀ ਹੋ ਗਈ, ਅਸੀਂ ਅੱਗੇ ਤੋਂ ਨਾ ਲਿਆਵਾਂਗੇ, ਵਧੀਆ ਸਸਤੇ ਲਿਆਇਆ ਕਰਾਂਗੇ, ਥੋੜ੍ਹੇ ਜਿਹੇ ਠੀਕ ਠਾਕ ਹੀ ਲਿਆਇਆ ਕਰਾਂਗੇ।
ਹਾਂ ਧਿਆਨ ਰੱਖੋ ਭਾਈ,
ਨਾ ਕੋਈ ਨਾ ਤਾਈ, ਗਲਤੀ ਹੋਈ ਹੋ ਗਈ ਤਾਈ ਜੀ, ਮਾਫ ਕਰ ਦਿਓ।
ਕੋਈ ਗੱਲ ਨਹੀਂ, ਗਲਤੀ ਹੋ ਗਈ ਸਾਡੇ।
ਅੱਗੇ ਤੋਂ ਧਿਆਨ ਰੱਖੋ।
ਠੀਕ ਹੈ ਤਾਈ।
ਤੁਸੀਂ ਸਿਆਣੇ ਹੋ ਭਾਈ ਘਰੇ, ਤੁਸੀਂ ਧਿਆਨ ਰੱਖਿਆ ਕਰੋ, ਜੇ ਕੋਈ ਗੱਲਬਾਤ ਹੁੰਦੀ ਹੈ ਤੁਸੀਂ ਸਮਝਾ ਦਿਆ ਕਰੋ,
ਸੁਣਦੇ ਨਹੀਂ ਬਾਈ, ਆਖੇ ਨਹੀਂ ਲੱਗਦੇ।
ਪਿਆਰ ਨਾਲ ਸਮਝਾ ਦਿਆ ਕਰੋ ਭਾਈ, ਅੱਜ ਕੱਲ੍ਹ ਦੇ ਜਵਾਕ ਪਿਆਰ ਨਾਲ ਸਮਝਦੇ ਆ।
ਹਾਂ, ਸਮਝਦੇ ਨੇ, ਇਹ ਤਾਂ ਹੈ। ਫਿਰ ਹੁਣ ਮੈਂ ਤਾਂ ਮੁੰਡੇ ਬਾਹਰ ਨੇ, ਇਹਦੀ ਮਾਰੀ ਆਏ ਵੀ ਘਰੇ ਕਲੇਸ਼ ਪਊ, ਬਾਹਰ ਗੱਲ ਜਾਊ, ਮੈਂ ਤਾਂ ਵੱਧ ਪੈ
ਆਹ ਤਾਂ ਉਦੋਂ ਵੱਧ ਪੈ ਗਿਆ ਕਲੇਸ਼ ਭਾਈ, ਜੇ ਤੁਸੀਂ ਉਹਦੀ ਪਿਆਰ ਨਾਲ ਸਮਝਾਉਣ ਦੇ, ਪਿਆਰ ਨਾਲ ਸਮਝਾ ਦਿਆ ਕਰੋ, ਠੀਕ ਹੈ, ਸਾਰਾ ਕੁਛ ਹੱਲ ਹੋ ਜਾਂਦਾ।
ਉਹੀ ਤਾਂ ਹੈ।
ਚਲੋ ਕੋਈ ਨਹੀਂ, ਬਣਾਓ ਚਾਹ ਪਾਣੀ।
ਹਾਂ।